ਤੁਹਾਡਾ ਮੇਰਾ ਨਾਮ ਨਿਤਿਰੂ ਹੈ। ਅੱਜ 크리스마ਸ ਦੇ ਵਿਟਰੀ ਰਿਪੋਰਟ ਕੰਫਰੰਸ ਹੈ। ਅਜੀਮਾ ਆਪਣੇ ਜੀਜੇ ਦੇ ਆਪਣੇ ਭੈਣ ਦੇ ਖਿਲਾਫ ਕਾਰਵਾਈ ਕਰਨੀ ਹੈ ਇਹ ਵੀ ਦੁਕਾਨ ਤੇ ਅੱਗ ਲੱਗੀ ਸੀ 22 11 2024 ਨੂੰ ਕੈਮਰੇ ਦੇ ਵਿੱਚ ਤਿੰਨੇ ਦਿਨਾਂ ਦੀ ਆਈ ਹੈ ਇੰਨੇ ਉਹ ਸ਼ੱਕ ਦੇ ਬਹਿਬਰ ਤੇ ਆਪਣੇ ਭਰਾ ਤੇ ਭੈਣ ਤੇ ਪਰਚਾ ਕਰਾਇਆ ਉਹਨਾਂ ਨੂੰ ਜੇਲੇ ਪੁਜਾ ਦਿੱਤਾ ਤਿੰਨ ਮਹੀਨੇ ਚਾਰ ਮਹੀਨੇ ਬਾਅਦ ਇਹਨੇ ਮੇਰੇ ਤੇ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ ਕਿ ਭੈਣ ਕਿਤੇ ਤੂੰ ਦੇ ਕੇਸ ਦੇ ਵਿੱਚ ਇਨਵੋਲ ਅਸੀਂ ਕਿਹਾ ਵੀ ਅਸੀਂ ਕਿਸੇ ਕੇਸ ਵਿੱਚ ਇਨਵੋਲ ਨਹੀਂ ਇਹਨੇ ਆਪਣੇ ਭਰਾ ਕੋ 1 ਕਰੋੜ ਰੁਪਏ ਮੰਗਿਆ ਰਾਜੀਨਾਮੇ ਦਾ ਭਰਾਵਾਂ ਨੇ ਪੈਸੇ ਦੇ ਦੇ ਇਨਕਾਰ ਕਰ ਦਿੱਤਾ ਉਹਨਾਂ ਨੂੰ ਨੇ ਜੇਲਾ 'ਚ ਭੇਜ ਦਿੱਤਾ ਸੀ ਬਾਅਦ ਵਿੱਚ ਇਹਨੇ ਮੇਰੇ ਕੋ ਪੈਸੇ ਮੰਗੇ ਵੀ ਮੈਨੂੰ ਭੈਣ ਦੀ ਪੈਸ ਜੇ ਤੁਸੀਂ ਦਿਨ ਤੁਹਾਡੀ ਦੁਕਾਨ ਤੇ ਵੀ ਸਾਲ ਪਹਿਲਾਂ ਅੱਗ ਲੱਗੀ ਸੀ ਮੇਰੀ ਦੁਕਾਨ ਤੇ ਅੱਗ ਲੱਗੀ ਮੇਰੀ ਦੁਕਾਨ ਤੇ ਮੇਰੇ ਭੈਣ ਤੇ ਮੇਰੇ ਜੀਜੇ ਨੇ ਦੁਕਾਨ ਤੇ ਅੱਗ ਲਾਈ ਸੀ ਭਾਜੀ ਮੈਨੂੰ ਸਾਰੀ ਮਾਰਕੀਟ ਕਹਿੰਦੀ ਸੀ ਆਪਣੇ ਜੀਜੇ ਨੂੰ ਨਾ ਆਪਣੇ ਜੀਜੇ ਦੇ ਨਾਮ ਲਾ ਤੇਰੇ ਜੀਜੇ ਨੇ ਅੱਗ ਲਾਈ ਸਿਰਫ ਮੇਰੀ ਮਾਂ ਨੇ ਮੇਰੀ ਕਹਿ ਬੰਨੇ ਨਹੀਂ ਭਾਜੀ ਲੱਗਣ ਦਿੱਤੇ ਨਾ ਮੈਨੂੰ ਇਹਨਾਂ ਦਾ ਕੋਈ ਦਰਖਾਸਤ ਦੇਣ ਦਿੱਤੀ ਨਾ ਕੋਈ ਪਰਚਾ ਦੇਣ ਦਿੱਤਾ ਇਸ ਬਹਿਸ ਤੇ ਮੈਨੂੰ ਫਸਾਉਂਦਾ ਬੈਠੇ ਤੇ ਤੇਰੀ ਦੁਕਾਨ ਤੇ ਅੱਗ ਲੱਗੀ ਕਿਤੇ ਤੂੰ ਤੇ ਨਹੀਂ ਮੇਰੀ ਦੁਕਾਨ ਤੇ ਅੱਗ ਲਾਈ ਪਰ ਅਸੀਂ ਇਸ ਕੇਸ ਦੇ ਵਿੱਚ ਇਨਵੋਲ ਨਹੀਂ ਹਾਂਗੇ ਕੈਮਰੇ ਦੇ ਵਿੱਚ 3 ਦਿਨਾਂ ਦੀ ਫੋਟੋ ਆਈ ਸੀ ਉਸ ਦੇ ਭਰਾ ਭੈ ਦੋ ਭਰਾ ਇੱਕ ਭੈੰਦੇ ਨੇ ਸੱਚੇ ਕਰਾ ਕੇ ਉਹਨਾਂ ਦੇ 3 26 3 26 3 26 ਤਿੰਨ ਚਬੀ ਲਗਵਾ ਕੇ ਅੰਦਰ ਭੇਜ ਦਿੱਤਾ ਹੁਣ ਇੱਕ ਭਰਾ ਉਹਦਾ ਤੇਰਾ ਤਰੀਕਾ ਬਾਹਰ ਆਇਆ ਵਾ ਕਹਿੰਦਾ ਵਾ ਤੂੰ ਆ ਮੇਰੇ ਭਰਾ ਦੇ ਨਾਲ ਤੇ ਮੇਰੀ ਪਰਜਾਇ ਦੇ ਨਾਮ ਰਨ ਕੇ ਮੇਰੇ ਤੇ ਤੂੰ ਮੈਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਹੈ 22 ਤਰੀਕ ਨੂੰ ਮੈਨੂੰ ਰਾਤ 10 ਵਜੇ ਬੰਦਿਆਂ ਨੇ ਘੇਰਿਆ ਮੇਰੇ ਸਿਰ ਤੇ ਗਨ ਰੱਖੀ ਹੈ ਮੈਨੂੰ ਮੇਰੀ ਸਾਰੀ ਦੁਨੀਆ ਤੇ ਮੈਨੂੰ ਮੇਰੇ ਭਰਾ ਨੂੰ ਖਤਰਾ ਹੈ ਜਦ ਕੀ ਬਾਜੀ ਆਪਾ ਕਿਸੇ ਗੱਲ ਦੇ ਵਿੱਚ ਇਨਵੋਲ ਹੋ ਨਹੀਂ ਗਏ 3 ਮਹੀਨੇ ਨਹੀਂ ਲੰਘਦੇ ਸਾਡੇ ਤੇ ਦਰਖਾਸਤ ਦੇ ਦਿੰਦਾ 3 ਮਹੀਨੇ ਨਹੀਂ ਲੰਘਦੇ ਸਾਡੇ ਤੇ ਦਰਖਾਸਤ ਦੇ ਦਿੰਦਾ ਸਾਡਾ ਮੇਰਾ ਮੇਰੇ ਬੱਚੇ ਦਾ ਤੇ ਮੇਰੇ ਬ੍ਰਦਰ ਦਾ ਨੇ ਬਹੁਤ ਹੀ ਹਰਾਮ ਕੀਤਾ ਤੁਹਾਡਾ ਰਿਸ਼ਤਾ ਕੀ ਹੈ ਕਰ ਕੌਣ ਕੀ ਨਾਮ ਕੀ ਮੇਰਾ ਜੀਜਾ ਤੇ ਮੇਰੀ ਸੱਕੀ ਭੈਣ ਕੀ ਨਾਮ ਕੀ ਜੀਜੇ ਦਾ ਨਾਮ ਗੁਰਸ਼ਰਨਜੀਤ ਸਿੰਘ ਭੈਣ ਦਾ ਨਾਮ ਪ੍ਰਿਤੀ ਰੌਣਾ ਹੁਣ ਬੰਕੀ ਕਰਦੇ ਹੋ ਤੁਸੀਂ ਮੰਗੇ ਕਰਦੇ ਆ ਬਾਜੀ ਪਹਿਲੇ ਉਹਨਾਂ ਦੇ ਨਾਲ ਧੱਕਾ ਹੋਇਆ ਹੁਣ ਮੇਰੇ ਨਾਲ ਧੱਕਾ ਕਰਦੇ ਬੈ ਨੇ ਇਹ ਲਜਾਇਜ ਦੁਕਾਨ ਦੇ ਇਹਨੇ ਆਪਣੀ ਬੀਮਾ ਕਰਾਇਆ ਸੀ 1.5 ਕਰੋੜ ਦਾ ਉਹ ਪੈਸੇ ਲੈਣ ਕਰਕੇ ਨੇ ਆਪਣੀ ਦੁਕਾਨ ਦੇ ਆਪ ਆਗ ਲਵਾਈ ਪਹਿਲਾਂ ਭਰਾਵਾਂ ਨੂੰ ਪਜਾਤਾ ਭਰਾਵਾਂ ਕੋ 1 ਕਰੋੜ ਵੀ ਮੰਗਿਆ ਉਹਨਾਂ ਨੇ ਦਿੱਤਾ ਨਹੀਂ ਹੁਣੇ ਮੇਰੇ ਵੱਲ ਆਂਦਾ ਪਿਆ ਮੈਨੂੰ ਨਜਾਇਜ਼ ਤੰਗ ਕਰਦਾ ਮੇਰੇ ਛੋਟੇ ਬੇੜੇ ਨੂੰ ਕਦੀ ਪਾਣੀ ਭਰਨ ਜਾਂਦਾ ਏਰੀ ਦੁਕਾਨ ਤੇ ਮੇਰੀ ਦੁਕਾਨ ਦੇ ਵਿੱਚ 10 ਦੁਕਾਨਾਂ ਦਾ ਫਰਕ ਆ ਮੇਰਾ ਬੱਚਾ ਦੁਕਾਨ ਤੇ ਪਾਣੀ ਭਰਨ ਜਾਂਦਾ ਕਦੀ ਉਹ ਤੇ ਘਾਰ ਚੜਾ ਦਿੰਦਾ ਕਦੀ ਉਹਦੇ ਮਗਰ ਬੰਦੇ ਲਾ ਦਿੰਦਾ ਕਦੀ ਉਹਨੂੰ ਗਾਲਾਂ ਕੱਢਦਾ ਫਿਰ ਉਹ ਮੇਰੇ ਬੱਚੇ ਨੂੰ ਮੇਰੇ ਭਰਾ ਨੂੰ ਅਜੇ ਤੋਂ ਖਤਰਾ ਤਿੰਨ ਮਹੀਨੇ ਨਹੀਂ ਜਿਲੰਡਰ ਸਾਡੇ ਦੇ ਛੋਟੀਆਂ ਅਦਾਰ ਕਸਾ ਲਾ ਦਿੰਦਾ ਕਹਿੰਦਾ ਤੂੰ ਮੇ ਚੂੜੇਰ ਤੁਹਾਡੇ ਕੋ ਕੋਈ ਪ੍ਰੂਫ ਹੈਗਾ ਸਾਨੂੰ ਬੰਦੇ ਦਿਖਾਓ ਬੰਦੇ ਸਾਡਾ ਨਾਮ ਲੈਂਦੇ ਨੇ ਜਿਹੜੀ ਕਾਰਵਾਈ ਬੰਦੀ ਸਾਡੇ ਤੇ ਕਰੋ ਨਜਾਇਜ਼ ਨਾ ਕਰੋ ਨਾਮ ਅੱਜ ਇਸ ਮਸਲੇ ਵਿੱਚ ਤੁਸੀਂ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ ਇਸ ਮਸਲੇ ਪੈਸ ਕਾਨਫਰੰਸ ਤੇ ਕੀ ਆਪੀ ਸਰ ਜਿਹੜਾ ਕੁਸ਼ ਸ਼ਰਮਜੀਤ ਸਿੰਘ ਸ਼ੈਰੀ ਜੋ ਮੇਰਾ ਦਿਓਰ ਹੈ ਛੋਟਾ ਇਹਨੇ ਪਹਿਲੇ ਵੀ ਮੇਰੇ ਹਸਬੰਦ ਦੇ ਗੁਰਪ੍ਰੀਤ ਦੇ ਉੱਤੇ ਬੇਬੁਨਿਆਦ ਇਲਜ਼ਾਮ ਲਗਾਏ ਆ ਕਿ ਮੇਰੇ ਸ਼ੋਰੂਮ ਨੂੰ ਆਗ ਲਗਾਉਣ ਦੇ ਵਿੱਚ ਮੇਰੇ ਦੋ ਬ੍ਰਦਰ ਅਤੇ ਮੇਰੀ ਕਿਸੇ ਸੱਤਾ ਹੱਥ ਹੈ ਜਦ ਕੀ ਇਹਨਾਂ ਨੇ ਸੀਸੀਟੀਵੀ ਫੋਟੋਜ਼ ਜੋ ਵੀ ਵੀਡੀਓ ਲਗਵਾਈ ਆ ਉਹਦੇ ਵਿੱਚ ਨਕਾਬ ਪਾਏ ਹੋਏ ਨੇ ਜਿਨ੍ਹਾਂ ਨੇ ਉਹਦੇ ਚ ਕੋਈ ਸਾਬਿਤ ਨਹੀਂ ਹੁੰਦਾ ਕਿ ਇਹ ਬੰਦੇ ਉਹੀ ਪ੍ਰਦਰ ਨੇ ਇਹਨਾਂ ਨੇ ਸ਼ੱਕ ਦੇ ਆਧਾਰ ਤੇ ਕਿਹਾ ਵਸ ਕੁਸ਼ਲ ਸਿੰਘ ਸ਼ੈਰੀ ਨੇ ਵੀ ਇਹ ਪਰਚੇ ਦੇ ਵਿੱਚ ਇਹ ਬੰਦੇ ਇਹੀ ਨੇ ਮੈਨੂੰ ਪੂਰਾ ਯਕੀਨ ਆ ਇਹਨਾਂ ਨੇ ਇਹ ਕਿਹਾ ਸੀਗਾ ਬਟ ਜੋ ਕੀ ਇਹ ਉਸ ਟਾਈਮ ਆਪਣੇ ਘਰ ਪਰਿਵਾਰ ਬੱਚਿਆਂ ਦੇ ਵਿੱਚ ਮੌਜੂਦ ਸੀ ਜੇ ਮੈਂ ਤੁਸੀਂ ਕੀ ਫੋਟੋ ਨਾਲ ਵੀਡੀਓ ਪੂਰੀ ਲਗਾਈ ਹੋਈ ਹੈ ਉਹਦੇ ਵਿੱਚ ਇਹਨਾਂ ਨੇ ਪੁਲਿਸ ਨੇ ਕੋਈ ਵੀ ਇਹਨਾਂ ਦੇ ਕੋਲੋਂ ਕੋਈ ਵੀ ਪੱਖ ਨਹੀਂ ਸੁਣਿਆ ਇਹਨਾਂ ਦਾ ਬਿਨ ਕਾਰਵਾਈ ਕੀਤੇ ਪੁਲਿਸ ਨੇ ਅਰੈਸਟ ਕੀਤਾ ਹੈ ਤੇ ਨਾ ਸਾਡਾ ਕੋਈ ਪੱਖ ਇਹਨਾਂ ਨੇ ਸੁਣਿਆ ਜਦੋਂ ਇਹਨਾਂ ਨੇ ਜੇ ਭੇਜ ਦਿੱਤਾ ਜਦੋਂ ਅਗਲੀ ਤੇ ਇਹ ਭਾਈ ਸਾਹਿਬ ਕਿੱਥੇ ਦਾ ਆਪਣੇ ਘਰ ਪਰਿਵਾਰ ਦੇ ਵਿੱਚ ਸੀ ਕੀ ਦਾ ਕੋਈ ਤੁਹਾਡੇ ਕੋਲ ਸਬੂਤ ਜਾਂ ਕੋਈ ਗੱਲ ਹਾਂਜੀ ਵੀਡੀਓ ਹੈਗੀ ਸੀ ਸੀਟੀਵੀ ਮੇਰੇ ਕੋਲ 12 ਘੰਟੇ ਹੈ ਤੇ ਹੁਣ ਤੁਸੀਂ ਅੱਜ ਕੀ ਮੰਗ ਕੀ ਕਰਦੇ ਹੋ ਅਸੀਂ ਇਹ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਕਿ ਇਹ ਝੂਠਾ ਬੰਦਾ ਗੁਰਸ਼ੈਲਜੀਤ ਸਿੰਘ ਸ਼ਹਿਰੀ ਪ੍ਰੀਤੀ ਅਰੋੜਾ ਜੋ ਬੇਬੁਨਿਆਦ ਅਲਜ਼ਾਮ ਲਗਾ ਰਹੇ ਆ ਇਹ ਮੇਰੇ ਤੇ ਗੱਨ ਰੱਖ ਕੇ ਜੀ ਮੈਨੂੰ ਧੰਕੀਆਂ ਲਗਾ ਰਹੇ ਕਿ ਇਸ ਵਕਸਲਾਹ ਜਦ ਕੀ ਸਾਡਾ ਕੋਈ ਇਹਦੇ ਵਿੱਚ ਇਨਵੋਲਵਮੈਂਟ ਨਹੀਂ ਹੈਗੀ ਜੋ ਵੀ ਹੈ ਹਾਈ ਕੋਰਟ ਅਦਾਲਤ ਨੇ ਮੇਰੇ ਸਾਹਮਣੇ ਹੀ ਇਤਿਆਜ਼ ਕੀਤਾ ਸੀ ਕਿ ਇਹ ਰੇਲ ਬ੍ਰਦਰ ਹੈਗੇ ਨੇ ਤੇ ਅਸੀਂ ਇਹਨਾਂ ਦਾ ਰਾਜੀਨਾਮਾ ਕਰਵਾਉਣਾ ਚਾਹੁੰਦੇ ਆ ਤੇ ਅਸੀਂ ਆਰਮਾਨਜੋਗ ਅਦਾਲਤ ਨੂੰ ਇਹੀ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਸਾਨੂੰ ਅਸੀਂ ਬੇਬੁਨਿਆਦ ਸਾਡੇ ਜਿਹੜੇ ਇਲਜ਼ਾਮ ਲਗਾਏ ਆ ਉਹ ਬੰਦਾ ਜੋ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ ਉਹ ਬੇਬੁਨਿਆਦ ਕੱਟ ਰਿਹਾ ਵਾ ਤੇ ਜੋ ਸੱਚ ਵਾ ਉਹਨੂੰ ਸੱਚ ਨੂੰ ਸਾਹਮਣੇ ਲਿਆਂਦਾ ਜਾਵੇ ਤੇ ਝੂਠ ਨੂੰ ਝੂਠ ਕੀਤਾ ਜਾਵੇ ਤੇ ਜੱਜ ਸਾਹਿਬ ਨੇ ਇਹੀ ਇਹਨਾਂ ਨੂੰ ਤਰੀਕ ਦੇ ਕੇ ਆਰਡਰ ਦਿੱਤੇ ਸੀ ਕਿ ਤੁਸੀਂ ਇਹਨਾਂ ਨੂੰ ਬੇਲ ਤੇ ਅਸੀਂ ਬਾਹਰ ਕੱਢ ਰਹੇ ਹਾਂ ਕਿਉਂਕਿ ਇਹ ਸੀਸੀਟੀਵੀ ਫੋਟੋ ਦੇ ਵਿੱਚ ਬੰਦੇ ਹੈਗੇ ਆ ਇਹ ਆਪਣੇ ਘਰ ਪਰਿਵਾਰ ਦੇ ਵਿੱਚ ਮੌਜੂਦ ਸੀਗੇ ਤੇ ਕੁਸ਼ਰਮਜੀਤ ਸਿੰਘ ਸ਼ੈਰੀ ਨੂੰ 29 ਤਰੀਕ ਨੂੰ ਬੁਲਾਇਆ ਗਿਆ ਹਾਈ ਕੋਰਟ ਦੇ ਵਿੱਚ ਵੀ ਆਪਣਾ ਪੱਖ ਰੱਖੇ ੜ ਕੇ ਤੇ ਆਪਣਾ ਰਾਜੀਨਾਮਾ ਕਰੇ ਬੱਚਿਆਂ ਦੇ ਵਿੱਚ ਆਣ ਕੇ ਆਪਣੇ ਭਰਾ ਭਰਾ ਦੇ ਨਾਲ ਅਸੀਂ ਇਹਨੂੰ ਕੋਈ ਵੀ ਰੰਜਿਸ਼ ਨਹੀਂ ਰੱਖਦੇ ਹੋਏ ਕੋਈ ਭਾਵਨਾ ਰੱਖਦੇ ਹੋਏ ਕੋਈ ਵੀ ਇਹਨੂੰ ਕੋਈ ਵੀ ਧਮਕੀ ਨਹੀਂ ਲਗਾਈ ਤੇ ਨਾ ਹੀ ਸਰ ਅਸੀਂ ਇਹਦੇ ਕਦੀ ਵੀ ਆਉਣ ਜਾਣ ਦੇ ਵਿੱਚ ਪਰਿਵਾਰ ਦੇ ਵਿੱਚ ਨਾ ਸਾਡਾ ਪਹਿਲੇ ਵੀ 3 ਸਾਲ ਤੋਂ ਨਾ ਮੇਲ ਸੀ ਨਾ ਹੋਣਾ ਨਾ ਰਵੇਗਾ ਬਸ ਕਿ ਇਹਦੇ ਨਾਲ ਕੋਈ ਗੱਲਬਾਤ ਕਿਸੇ ਕਿਸਮ ਦੀ ਨਿਪਟਾਰ ਕੋਈ ਕੀਤੀ ਤੇ ਜੋ ਵੀ ਕੋਰਟ ਮਾਨਯੋਗ ਅਦਾਲਤ ਫੈਸਲਾ ਕਰੇਗੀ ਉਹ ਸਾਨੂੰ ਮਨਜ਼ੂਰ ਹੋਏਗਾ ਮਾਰਜੀ ਸੰਗਤ ਸਵਰਗੀ ਸ਼੍ਰੀ ਕੋਸ਼ਨ ਬਣਨ ਵਾਲੀ ਕੀ ਮਸਲਾ ਹੈ ਗਾ ਜਿਹੜੀ ਪ੍ਰਸਤ ਮਸਲਾ ਸਰ ਕੁਝ ਵੀ ਨਹੀਂ ਆ ਮੇਰੇ ਸੱਕੀ ਭੈਣ ਪ੍ਰੀਤੀ ਤੇ ਜੀਜਾ ਗੁਰਸ਼ਨ ਸਿੰਘ ਸ਼ੈਵੀ ਜਿਨ੍ਹਾਂ ਬਰੋ 2 ਮਹੀਨੇ ਬਾਅਦ ਸਾਨੂੰ ਕਿਤੇ ਨਾ ਕੋਈ ਨਾ ਕੋਈ ਥਾਣੇ ਕਿਤੇ ਨਾ ਕਿਤੇ ਕੋਈ ਸ਼ਿਕਾਇਤ ਕੋਈ ਪੁਲਸ ਦਾ ਫੋਨ ਆਂਦਾ ਨਹੀਂ ਤੁਸੀਂ ਮੈਂ ਕੀਤਾ ਤੁਸੀਂ ਉਹ ਕੀਤਾ ਤੇ ਕੀਤਾ ਪਰ ਆਪਾਂ ਕੀਤਾ ਕੰਸੀ ਸਰ 4 ਸਾਲ ਮੈਂ ਇਹਦੇ ਕੋਲ ਕੰਮ ਕੀਤਾ ਇਹ ਪਿੱਛੇ 6 8 ਮਹੀਨੇ ਪਹਿਲਾਂ ਇਹ ਦੁਕਾਨ ਚੱਲ ਰਹੀ ਸੀ ਉਦੋਂ ਹੀ ਮੇਰੇ ਕੋਲ ਸੀ ਇਹਦੇ ਕੋਲ ਕੰਮ ਕਰਦਾ ਸੀ ਇਸੀ ਦੁਕਾਨ ਦੇ ਬਿਲਕੁਲ ਸਾਹਮਣੇ ਮੇਰੀ ਭੈਣ ਭੈਣ ਦੀ ਦੁਕਾਨ ਹੈ ਨੀਤੀ ਰੋਡਾ ਦੀ ਇੱਥੇ 1 ਸਾਲ ਪਹਿਲਾਂ 1.5 ਸਾਲ ਪਹਿਲਾਂ ਇਹ ਦੁਕਾਨ ਖੜੇ ਲੱਗੀ ਸੀ ਸਾਨੂੰ ਸਾਰੀ ਮਾੜੀ ਕਹਿੰਦੀ ਸੀ ਪਾਜੀ ਇਹਨਾਂ ਨੇ ਅੱਗ ਲਗਾਈ ਇਹਨਾਂ ਨੇ ਅੱਗ ਲਗਾਈ ਪਰ ਆਪਾਂ ਅਜ ਕਿੰਨੇ ਕੀਤਾ ਕਿ ਸਾਡੇ ਸਕੇ ਆ ਕੰਮ ਕਰ ਸਕਦੇ ਸੀ ਪੂਨ ਪਿਛਲੇ 6 ਮਹੀਨੇ ਪਹਿਲਾਂ ਇਹਦੀ ਦੁਕਾਨ ਤੇ ਅੱਗ ਲੱਗੀ ਜਿਹੜੀ ਪਾਜੀ ਬਰਿੰਦਾ ਬੰਸ ਦੀ ਜਿਹੜੀ ਸਾਨੂੰ ਸਾਡਾ ਪਤਾ ਵੀ ਨਹੀਂ ਇਹਨਾਂ ਨੂੰ ਸਾਡਾ ਪਤਾ ਮੈਨੂੰ ਪਤਾ ਨਹੀਂ ਸੀ ਕਿਸ ਚੀਜ਼ ਦੀ ਦੁਕਾਨ ਇਹਾਂ ਦੀ ਕੱਪੜੇ ਦੀ ਦੁਕਾਨ ਸੀ ਜਿਹੜੀ ਭੈਣ ਜੀ ਦੀ ਵੀ ਕੱਪੜੇ ਦੀ ਦੁਕਾਨ ਸੀ ਸਾਡੀ ਕੱਪੜੇ ਪਾਜੀ ਅਸੀਂ ਇਹਨਾਂ ਤੋਂ ਬਾਅਦ ਪਾਈ ਹੈ ਪਹਿਲਾਂ ਮੈਂ 4 ਸਾਲ ਇਹਦੇ ਕੋ ਕੰਮ ਕੀਤਾ ਉਸ ਤੋਂ ਬਾਅਦ ਪੂਨੇ 2 ਮਹੀਨੇ ਬਾਅਦ ਭਾਈ ਫੋਨ ਆਂਦਾ ਵਾ ਕਦੀ ਮੈਨੂੰ ਆਂਦਾ ਕਦੀ ਮੇਰੀ ਕਿ ਤੁਸੀਂ ਤੁਹਾਡੇ ਖਿਲਾਫ ਦਰਖਾਸਤ ਆਈ ਹੈ ਤੁਹਾਡੇ ਜੀਜਾ ਨੇ ਤੇ ਤੁਹਾਡੀ ਭੈਣ ਨੇ ਟੀ ਹੈ ਥਾਣੇ ਪੇਸ਼ ਹੋ। ਮੈਂ ਮਾੜਾ ਬੰਦਾ ਭਜੀ ਇਹਨਾਂ ਨੂੰ ਕੰਮ ਛੱਡ ਕੇ ਮੈਂ ਕਿਤੇ ਹੋਰ ਕੰਮ ਕਰ ਰਿਹਾ। ਹੁਣ ਇਹਨਾਂ ਕੋਈ ਬਾਤਸਾ ਨਹੀਂ ਹੈ 2 ਸਾਲ ਹੋ ਗਏ ਮੇਰਾ ਫੋਨ ਤੁਸੀਂ ਚੈੱਕ ਕਰੋ ਇਹਨਾਂ ਨਾਲ ਕੋਈ ਕੰਟੈਕਟ ਮੇਰਾ ਹੋ ਰਿਹਾ ਨਾ ਇਹਨਾਂ ਕੋਈ ਫੋਨ ਮੈਨੂੰ ਆ ਰਿਹਾ ਨਾ ਮੇਰਾ ਕੋਈ ਨੰਬਰ ਨਾ ਕੋਈ ਮੇਲ ਹੈ ਨਾ ਕੋਈ ਮਿਲਣਾ ਕੋਈ ਵਜਾ ਨਹੀਂ ਪਈ। ਫਿਰ ਵੀ ਸਾਨੂੰ ਇਹ ਮੈਨੂੰ ਮੇਰੇ ਭੈਣ ਨੂੰ ਨਜਾਇਜ਼ ਤੰਗ ਕਰ ਰਿਹਾ। ਕੀ ਮੰੰਤੀ ਕਰਦੇ ਹੋ ਕੋਈ ਨਾ ਦਿੱਤਾ ਕੋਈ ਕਾਰਵਾਈ ਨਹੀਂ ਕੀਤੀ ਗਈ ਕੋਈ ਦਰਖਾਸਤ ਕੋਈ ਸ਼ਿਕਾਇਤ ਦੇਤੀ ਕੀ ਪ੍ਰਸ਼ਾਸਨ ਦਾ ਖਾਣੇ ਲਈ ਮੰਗ ਅਸੀਂ ਇਹ ਵੀ ਕਰ ਰਹੇ ਆ ਕਿ 6 ਮਹੀਨੇ ਪਹਿਲਾਂ ਭਾਜੀ ਇਹਨੇ ਨਜਾਇਜ਼ ਪਹਿਲੇ ਆਪਣੇ ਦੋ ਭਰਾ ਇੱਕ ਭੈਣ ਨੂੰ ਕਚੈਰੀ 'ਚ ਝੂਠੇ ਪਰਚੇ ਲਵਾ ਕੇ ਅੰਦਰ ਧੇਟਾ ਜਿਹੜੇ ਵਿਚਾਰੇ 6-6 ਮਹੀਨੇ ਨਜਾਇਜ਼ ਜਿੰਨਾ ਕੁਝ ਕੀਤਾ ਕਿ ਨਹੀਂ ਕਿਤਾ ਸਾਨੂੰ ਨਹੀਂ ਪਤਾ ਪਰ ਉਹ ਸਜ਼ਾ ਕੱਟ ਕੇ ਆ ਚੁੱਕੇ ਆ ਉਸ ਤੋਂ ਬਾਅਦ ਇਹਨੇ ਤੰਕੀਦੀ ਮਨੂ ਮੇਰੀ ਭੈਣ ਨੂੰ ਤੇ ਮੇਰੇ ਭਾਜੇ ਨੂੰ ਅਕਸ਼ਿਤ ਰੋੜਨੀ ਜੋ ਇਸ ਵਕਤ 15 ਸਾਲ ਦਾ ਹੈ ਉਹਦੇ ਵੱਲੋਂ ਵੀ ਭਾਈ ਮੈਨੂੰ ਦੋ ਤਿੰਨ ਵਾਰੀ ਆਇਂਦਾ ਦੱਸਿਆ ਕਿ ਮਾਮੂ ਮੈਂ ਚਾਹਤਾ ਹਾਂ ਮੇਰੇ ਪੁੱਛ ਗੱਡੀ ਚਲਾਉਂਦਾ ਕਿ ਕਿਹਦੇ ਕਿਸੇ ਫਿਰ ਚਲੋ ਉਠਾ ਲਈ ਪਈ ਅੱਛਾ ਸੱਚਾ ਚਲੋ ਪਪਾ ਨਹੀਂ ਕਹਿੰਦੇ ਵੱਡਾ ਵਾ ਫਿਰ ਪਪਾ ਹੀ ਮਾਨ ਕਰਦੇ ਆ ਮੇਰੀ ਭੈਣ ਆ ਇਹਦਾ ਜੀਜਾ ਪਰ ਇਹਦੇ ਵਲੋਂ ਤੁਹਾਨੂੰ ਕੋਈ ਫਿਰਾਸਟ ਮੈਂਡੋ ਨਾ ਇਹਦਾ ਆਪਣੀ ਨਿੰਦਰੀਆਂ ਵੀ ਕੋਈ ਦਖਾਸਤ ਨਹੀਂ ਦਿੱਤੀ ਤੁਸੀਂ ਪ੍ਰਸ਼ਾਸਨ ਜਾਂ ਆ ਗਏ ਅਸੀਂ ਕੁਝ ਨਹੀਂ ਕੀਤਾ ਭਾਜੀ ਇਹਨਾਂ ਦੀ ਟੈਂਸ਼ਨ ਤੋਂ ਮੇਰੀ ਮਾਂ ਤਰੇ ਕੈਂਸਲ ਲਵਾ ਲਿਆ ਭਾਜੀ ਉਹਨਾਂ ਜੋ ਹੋ ਗਏ ਬਸ ਅਸੀਂ ਪ੍ਰਸ਼ਾਸਨ ਦੇ ਇਹੋ ਚੁੰਨੀਆਂ ਦੂਸਰੇ ਕਿ ਸਾਨੂੰ ਨਹੀਂ ਹੁੰਦਾ ਪਰ ਸੀਰ ਕੁਛ ਨਹੀਂ ਜਾਂਦੇ ਬਦਰ ਕੇ ਨਾ ਅਜੇ ਕੁਛ ਨਹੀਂ ਚਾਹੁੰਦੇ ਬਸ ਮੇਰਾ ਪਰਿਵਾਰ ਬਿਚਾਲੋ ਪਈ ਇੱਕ ਬੰਦਾ ਕੋਚ ਚਤਾਣ ਕੋਚ ਕਲਾਕ ਇਹਦੀ ਪੋਚ ਬਹੁਤ ਦੂਰ ਦੂਰ ਤੱਕ ਹੈ ਪਈ ਕੱਪੜੇ ਦਾ ਕੰਮ ਕਰਦਾ ਸਿਰਫ ਕੱਪੜੇ ਦਾ ਇੱਕ ਓਟ ਹੈ ਪਈ ਬਾਕੀ ਅੰਦਰੋਂ ਡਰੱਗ ਦਾ ਕੰਮ ਕਰਦਾ ਹੈ ਇਹਦੇ ਪ੍ਰੂਫ ਨਹੀਂ ਸਾਡੇ ਕੋਲ ਇਹਦੇ 2 ਸਾਲਾਂ ਚ ਪਈ ਹੈ ਕਿ ਕਰੋੜਾਂ ਦਾ ਮਾਲਕ ਹੈ 50 ਲੱਖ ਦੀ ਪ੍ਰੋਫਿਟ ਹੈ ਜੀ ਫੇਰ ਲੈਣੇ ਕੋ ਨਹੀਂ ਦੋ ਜੀ ਦੁਕਾਨਾਂ ਪਈ ਜਿਹੜੀ ਦੁਕਾਨਾਂ ਦੀ ਸੜੀ ਹੈ ਉਹਦੇ 70 ਲੱਖ ਦਾ ਮਾਲ ਹੈ ਤੇ 1.5 ਕਰੋੜ ਦੀ ਇਨਸੂਰੈਂਸ ਚਾਹੀਈ ਹੈ ਜੀ ਜਿਹੜੀ ਇਹਦੀ ਹੂਮ ਦੀ ਦੁਕਾਨ ਹੈ ਪਤੀ ਉੱਚ ਵੀ 1.5 ਕਰੋੜ ਦਾ ਮਾਲ ਹੈ ਇੱਕ ਵੀ ਸਾਹਮਣੇ ਦੁਕਾਨੇ ਜੀ ਬਿਲਕੁਲ ਪੂਰੀ ਬਿਲਡਿੰਗ ਗ੍ਰੀਤੀ ਭਾਜੀ ਨੇ ਪੂਰੀ ਬਿਲਡਿੰਗ ਦਿੱਤੀ ਹੈ ਭਾਜੀ ਜਿਹਦਾ 1.5 ਕਰੋੜ ਦੀ ਬਿਲਡਿੰਗ ਦਿੱਤੀ ਆ ਇਸ ਤੋਂ ਇਲਾਵਾ 80-90 ਲੱਖ ਰੁਪਏ ਇਹਦੇ ਕੋ ਗਾਣਾ ਭਰੀ ਤਿੰਨ ਸਾਲਾਂ ਚ ਬੰਦਾ ਇੰਨਾ ਨਹੀਂ ਬਣਾ ਸਕਦਾ ਮੈਂ ਪ੍ਰਸ਼ਾਸਨ ਬਸ ਇਹ ਵੀ ਬੇਨਤੀ ਕਰਦਾ ਹਾਂ ਕਿ ਸਾਨੂੰ ਹੁਣ ਕੱਲ ਦੀ ਗੱਲ ਹੈ ਕੱਲ ਕੇ ਪਰਸੋਂ ਦੀ ਗੱਲ ਹੈ ਭਾਜੀ ਕਿੰਨਾ ਜੀ ਸਾਨੂੰ ਮੈਨੂੰ ਮੈਂ ਘਰ ਜਾ ਰਿਹਾ ਸੀ ਮੇਰੇ ਮੱਥੇ ਤੇ ਕਿਨੇ ਪਿਸਤੌਲ ਰੱਖ ਕੇ ਤੇ ਮੇਰੇ ਕੋ ਮੈਨੂੰ ਕਿਹਾ ਵਾ ਕਿ ਮੇਰੀ ਇਹ ਤਾਂ ਨਹੀਂ ਮੇਰੀ ਤਾਂ ਨੀਤੀ ਰੋੜਾਣੇ ਤੇ ਉਹਦੇ ਪ੍ਰ ਗੁਰਪ੍ਰੀ ਸਿੰਘ ਨੇ ਧਮਕੀ ਦਵਾਈ ਆ ਕਿ ਇਹਨਾਂ ਦਾ ਕੇਸ ਵਾਪਸ ਕਰ ਨਹੀਂ ਤੇ ਅਸੀਂ ਤੈਨੂੰ ਮਾਰ ਦਿੰਨਾ ਭਾਜੀ ਕਹਿੰਦਾ ਮੇਰੀ ਜੇਟ 50000 ਰੁਪਏ ਆ ਸੀ ਜਿਹਨੇ ਤੰਕੀ ਦੇਣੀ ਭਾਜੀ ਉਹ ਛੱਡ ਦੇ ਹੁਣ ਕਾਨੂੰਨ ਇਹੋ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਕਾਨੂੰਨ ਭਾਜੀ ਰੱਬ ਨਾ ਕਰੇ ਨੂੰ ਕੁਝ ਅਭੀ ਨਵੀਂ ਹੋ ਜਾਂਦੀ ਹੈ ਕੁਝ ਆਪਾਂ ਸਾਰੇ ਰਗੜੇ ਜਾਣ ਨੇ ਜੈ ਜੀ ਹਾਂ ਜੀ ਬਸ ਇਹੋ ਹੀ ਬੇਨਤੀ ਕਰਨਾ ਪਾਜੀ ਇਹਨੂੰ ਕੋਈ ਕੁਛ ਹੋ ਜੇ ਕੋਈ ਕੋਈ ਕਿਸੇ ਹੋਰ ਨੂੰ ਮਾਰ ਜੇ ਦੀ ਰੰਜਿਸ਼ ਬਾਜੀ ਬਾਜੀ ਵਿੱਚ ਬੜਿਆ ਨਾ ਲੱਗਦੀ ਜਿੰਨੇ ਰਾਤ ਕੀਤਾ ਪਾਜੀ ਤੇਰਾ ਤਰੀਕ ਨੂੰ ਦੁਕਾਨ ਤੇ ਕਿਸੇ ਲੇਡੀਸ ਨਾਲ ਹਜਤ ਬੋਲਿਆ ਉਹਦੇ ਕੁੜੀ ਦੇ ਭਰਾ ਆ ਕੇ ਇਹਨੂੰ ਕੁੱਟ ਕੇ ਗਏ ਨੇ ਇਹਨੇ ਉਹੀ ਫੁਟੇਜ ਥਾਣਾ ਮਜੀਠਾ ਰੋਡ ਸਦਰਥਾਣੇ ਅਰੇ ਲਾ ਦਿੱਤੇ ਵੀ ਮੈਨੂੰ ਮੇਰੇ ਸਾਲੀ ਦੇ ਮੇਰੇ ਭਰਾ ਨੇ ਬੰਦੇ ਪਾਇਨੇ ਇਹਦੀ ਰੰਜਿਸ਼बाजी ਪਾਜੀ ਬੜਿਆ ਨਾ ਕੱਲ ਨੂੰ ਇਹਨੂੰ ਕੋਈ ਅਭੀ ਨਭੀ ਹੋ ਗਈ ਸਾਡੇ ਦੇ ਨਜਾਇਜ਼ ਪਛਾਣ ਨਾ ਹੋਵੇ ਸਾਡੇ ਨਾਲ ਠਿਕਾਣਾ ਨਾ ਹੋਵੇ ਸਾਨੂੰ ਇਹ ਗੱਲ ਵਿੱਚ ਇਨਵੋਲ ਨਾ ਕੀਤਾ ਜਾਵੇ ਕੱਲ ਨੂੰ ਸੱਟਾ ਬਰੇਤਾ ਆਪ ਲਵਾ ਕੇ ਕੁੱਲ ਨੂੰ ਕਹਦੇ ਮੈਨੂੰ ਮੇਰੀ ਸਾਲੀ ਮੇਰੇ ਭਰਾ ਨੇ ਕੁਝ ਕਰਾਇਆ ਪਹਿਲਾਂ ਉਹਦੀ ਤੈਕੀਕਾਰ ਕੀਤੀ ਜਾਵੇ ਸਭ ਕੁਝ ਫੇਰ ਸਾਡੇ ਦੇ ਬਾਰੇ ਕੋਈ ਕਾਰਵਾਈ ਕੀਤੀ ਜਾਵੇ ਨਜਾਇਜ਼ ਸਾਡੇ ਦਾ ਠਿਕਾਣਾ ਕੀਤਾ ਮੈਂ ਤੇ ਜਿਹੜਾ ਇਹਨੇ ਕੇਸ ਕੀਤਾ ਹੈ ਪਾਪਾ ਨਾ ਇਹਨੂੰ ਕਿਨੇ ਵਾਪਸ ਲੈ ਆਪਾਂ ਕਿਨੇ ਉਸ ਤੋਂ ਲੱਗਾ ਲੈ ਨਾ ਜੱਜ ਸਾਹਿਬ ਨੇ ਕਿ ਤੂੰ ਸਾਡਾ ਨਜਾਇਜ਼ ਕੀਤੀ ਜਿਹੜੇ ਜਿਹੜੀ ਸਜ਼ਾ ਜਿਹੜਾ ਨਰਕ ਘਰ ਅਸੀਂ ਖੱਟ ਗਏ ਆਂ ਤੇ ਤੈਨੂੰ ਹੀ ਪਤਾ ਲੱਗਿਆ ਕਿ ਦੁਨੀਆ 'ਚ ਮਿਸਾਲ ਬਣੇ ਕਿ ਜਿਹੜਾ ਤੂੰ ਤਿੰਨਾਂ ਸਾਲਾਂ ਤੀਵੀਆਂ ਤੂੰ ਸੋਚਦਾ ਤੇ ਆਪ ਲੋਕੀ ਬਗਾਨਿਆਂ ਨਾਲ ਤੂੰ ਤੇ ਘੱਟਦਾ ਇਹੋ ਜਿਹਾ ਬੰਦਾ ਸੱਤ ਘਰ ਡੈਨਸ਼ਾ ਗੀ ਤੂੰ ਤੇ ਆਪਣੇ ਮੇਂ ਦਿੰਦੀ ਤੂੰ ਡੰਗਿਆ ਭਾਜੀ ਇੱਕੋ ਗੱਲ ਕਹਿੰਦਾ ਵਾ ਪੁਲਿਸ ਮੇਰੀ ਜੇਬ 'ਚ ਐ ਪੈਸੂ ਤਾਂਗਾ ਕੰਮ ਕਰਾਵਾਂਗਾ ਪ੍ਰਾਇਮ ਮੇਰੀ ਜੇਬ 'ਚ ਪੈਸੂ ਤਾਂਗਾ ਮੈਂ ਕਹਿੰਦਾ ਜੋ ਮਰਜ਼ੀ ਕਰਾ ਸਾਰਾ ਦਿਨ ਪਈ ਦੁਕਾਨ ਤੇ ਨਸ਼ਾ ਕਰਕੇ ਕੰਮ ਕਰਦਾ ਵਾ ਬਾ ਜੀ ਕਿੱਦਾਂ ਹੋਰ ਕਿਸੇ ਨੂੰ ਚੈੱਕ ਕਰੋ ਇਹਦੇ ਜਾ ਕੇ ਇੱਕ ਵਾਰੀ ਇਹ ਕੀ ਕੰਮ ਕਰਦਾ ਕਰਨ ਸੱਪਾ ਲੱਗ ਜਾਣਾ ਠੀਕ ਹੈ ਚਾਰੇ ਮੋਬਾਈਲ ਜਾ ਕੇ ਨਹੀਂ ਬੈਂਤੀ ਕਰਦੇ ਆ ਚਾਰ ਮੋਬਾਈਲ ਅੱਗੇ ਸਾਡੇ ਕੋਲ ਇੱਕ ਤੋਂ ਮੋਬਾਈਲ ਦੋ ਮੋਬਾਈਲ ਇਹਦੇ ਕੋ ਚਾਰ ਮੋਬਾਈਲ ਚਾਰੇ ਮੋਬਾਈਲ ਚੈੱਕ ਕੀਤੇ ਜਾ ਫਿਰ ਸਿੰਪ ਕਿਹੜਾ ਲੱਪਾ ਜੀ ਮੈਂ ਜੀ ਸ਼ਕਤੀ ਨਗਰ ਚੌਂਕ ਸਪਾਈਸਟ ਦੇ ਸਾਹਮਣੇ ਰਹਿਣਾ ਕੀ ਮਸਲਾ ਕੀ ਹੈ ਰਾਜਪートਪੁਰ ਮੇਰਾ ਮਸਲਾ ਇਹ ਆਵਾ ਕਿ ਮੇਰਾ ਜੋ ਛੋਟਾ ਭਰਾ ਵਾ ਉਹਨੇ ਪਹਿਲਾਂ ਵੀ ਮਿਤੇ 24 11 2024 ਨੂੰ ਇੱਕ ਛੁਗੀ ਦੁਕਾਨ ਤੇ ਹੀ ਸੀ ਮੈਨੂੰ ਥਾੜੇ ਦੇ ਵਿੱਚ ਬਲਾਅ ਆਇਆ ਗਿਆ ਜਦੋਂ ਕਿ ਮੇਰੇ ਚਾਵਨ ਤੋਂ ਪਹਿਲੇ ਪਕੜਾ ਕੱਟਿਆ ਹੈ ਜਿਸ ਵਿੱਚ ਮੇਰੀ ਕੋਈ ਇਨਵੋਲਵਮੈਂਟ ਨਹੀਂ ਨਹੀਂ ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਆਪਣੇ ਸਾਰੇ ਪ੍ਰੂਫ ਲਗਾਏ ਕਿ ਜਿਸ ਸਟੇਮੇਟ ਦੇ ਅੱਗੇ ਲੱਗੀ ਮੈਂ ਆਪਣੇ ਘਰ ਜਾ ਹਾਂ ਤੇ ਲੋਕੇਸ਼ਨ ਆ ਲਾਇਆ ਜਿਸ ਤੋਂ ਮੈਨੂੰ ਮਾਨਕੋਰਟ ਹਾਈ ਕੋਰਟ ਨੇ ਬੇਲ ਦਿੱਤੀ ਹੈ ਮੈਨੂੰ 13 ਤਰੀਕ ਨੂੰ ਬੇਲ ਮਿਲੀ ਹੈ ਤਾਂ 13 ਤਰੀਕ ਨੂੰ ਬੇਲ ਲੈ ਕੇ ਅੱਜ ਦਾਦੇ ਹੋਏ ਮੈਂ ਨਾ ਇਹ ਕੋਈ ਤਰ੍ਹਾਂ ਦੀ ਇਨਜਿਸਪਾਵਣਾ ਦੇ ਪਰੇ ਨਹੀਂ ਰੱਖੀ ਹੋਈ ਚੈਰੀ ਬਾਰੇ ਕਿਉਂਕਿ ਕੀ ਦੀ ਤਕਾਕਤ ਜਿੰਨੇ ਵੀ ਅਗ ਲਾਈ ਹੈ ਜਦੋਂ ਕਿ ਚਾਹੀਦਾ ਕਿ ਉਹਨੂੰ ਫੜਦਾ ਜਿਹਦੇ ਨੇ ਨਜ਼ਾਇਰ ਆਪਣੇ ਸਗੇ ਭੈਣ ਭਰਾ ਹੁੰਦੇ ਤੇ ਇਹ ਦਰਖਾਸਤ ਦੇ ਦਿੱਤਾ ਸਾਡਾ ਕੋਈ ਵੀ ਐਸੀ ਇੱਕ ਬਰਬਾਦੀ ਚ ਜਾਂ ਕੋਈ ਕਸੂਰ ਨਹੀਂ ਹੈਗਾ ਨਾ ਦੀਦੀ ਕੋਈ ਬਰਬਾਦੀ ਚਾਹੁੰਦੇ ਹਾਂ ਤੇ ਹੁਣ ਇਹ ਕੱਲ ਅੱਜ ਨਵਾਂ ਨਾਂ ਲਾਉਂਦਾ ਜੀ ਇਹਨੇ ਕਿ ਤੰਗੀਆਂ ਦਵਾਦੇ ਜਦੋਂ ਕਿ ਮੈਂ ਮਾਨ ਜੋ ਮਿਸ਼ਨਰ ਸਾਥੂ ਵੀ ਤਰਕਾ ਦਿੱਤੀ ਆ ਕਿ ਮੈਂ ਤੀਨ ਕੋਤ ਮਹਾਦੀ ਦੇ ਇਹਨੂੰ ਵੀ ਤਿਆਰ ਆ ਕਿ ਮੇਰਾ ਸ਼ਰੀਰ ਦੇ ਕਿਸੇ ਵੀ ਤਰ੍ਹਾਂ ਦੇ ਕਿਸੇ ਵਿੱਚ ਨੁਕਸਾਨ ਆਦ ਦੇ ਵਿੱਚ ਮੇਰਾ ਕੋਈ ਜ਼ਿੰਮੇਵਾਰੀ ਨਹੀਂ ਹੈ ਜੋ ਵੀ ਇਦਾਲਤ ਦੇ ਵਿੱਚ ਕੇਸ ਚੱਲ ਰਿਹਾ ਜੋ ਮਾਨਯੋਗ ਅਦਾਲਤ ਫੈਸਲਾ ਕਰੇਗੀ ਉਹ ਮੇਰੇ ਨਹੀਂ ਜਿਹੜੀ ਅਗ ਲੱਗੀ ਸੀ ਜਦੋਂ ਤੁਹਾਡੇ ਤੇ ਪਰਚਾ ਆਇਆ ਉਹਦੀ ਕੋਈ ਸੀਸੀਟੀਵੀ ਆਈ ਜਾਂ ਕੋਣ ਲੋਕ ਸੰ ਕੋਈ ਹੰਗਾਲੀ ਗਈ ਉਹਦੀ ਨਹੀਂ ਜੀ ਇਹਨਾਂ ਦੇ ਜੋ ਲਗਾਈਆਂ ਉਹਦੇ ਵਿੱਚ ਜੋ ਵੇਖਿਆ ਦੋ ਬੰਡੇ ਕਟਿੰਗ ਵਾਲੇ ਤੇ ਨਾਲ ਇੱਕ ਲੇਡੀ ਸ਼ੱਕ ਦੇ ਆਧਾਰ ਤੇ ਸ਼ਰੀ ਨੇ ਪਰਚਾ ਕਰਾਤਾ ਜਦੋਂ ਕਿ ਆਪਾਂ ਦਾ ਕੋਈ ਵੀ ਨੁਕਸਾਨ ਨਹੀਂ ਕੀਤਾ ਨਾ ਇਹ ਸਾਡੇ ਕੋਈ ਪੁਲਿਸ ਨੇ ਸਾਡੀ ਗਵੈਰੀ ਕੀਤੀ ਨਾ ਸਾਡੇ ਬਾਰੇ ਪਤਾ ਕੀਤਾ ਕਿ ਕਿੱਥੇ ਹੀ ਉਸ ਟਾਈਮ ਲੋਕੇਸ਼ਨਾਂ ਕਿੱਥੇ ਆ ਵੀਡੀਓ ਕਿੱਥੇ ਆ ਨਜਾਇਜ਼ਾ ਨੁਕਸਾਨ ਆ ਕੇ ਸਾਡੇ 5 ਮਹੀਨੇ ਮੈਂ ਜੇਲ੍ਹ ਕੱਟ ਕੇ ਆਇਆ ਬਿਲਕੁਲ ਬੇਬੁਨਿਆਦ ਨਜਾਇਜ਼ ਜਿਹੜੀ ਤੁਸੀਂ ਹੁਣ ਜੇਲ੍ਹ ਕੱਟ ਕੇ ਆਏ ਹੋ ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆ ਨੂੰ ਤੇ ਹੁਣ ਕੀ ਦਰਖਾਸਤ ਜਿਹੜੀ ਤੁਹਾਡੇ ਸਰ ਮੈਂ 13 ਤਰੀਕ ਨੂੰ ਆਇਆ ਤੇ ਇੰਨੇ ਹੁਣ ਦਰਖਾਸਤ ਨਵੀਂ ਇੱਕ ਕੱਲ ਮੈਨੂੰ ਫੋਨ ਆਇਆ ਜੀ ਜਿ ਤੋਏ ਤਾਂ ਦੇ ਬ੍ਰਦਰ ਨੇ ਇੱਕ ਟਾੜੇ ਤੇ ਇੱਕ ਉਹਦਾ ਆਪਣੀ ਸਾਲੀ ਦੇ ਤਵੱਲ ਦਿਖਾ ਦਿੱਤੇ ਕਿ ਜੀ ਤੁਸੀਂ ਉਹਨੂੰ ਕੋਈ ਧੰਕੀਆਂ ਦੇ ਨਾ ਪਾਣ ਕੋਈ ਅੱਜ ਅੱਜ ਮੈਂ ਪਹਿਲੀ ਵਾਰੀ ਐਸੇ ਪ੍ਰੈਸ ਕਾਨਫਰੈਂਸ ਤੇ ਦੱਸਣਾ ਚਾਹੁੰਦਾ ਜਿਸ ਕੁੜੀ ਦਾ ਨਾਮ ਨੀਤੀ ਦਾ ਲਾਣੇ ਉਹਨੂੰ ਮੈਂ ਅੱਜ ਇਸ ਮਸਲੇ ਦੇ ਵਿੱਚ ਆ ਕੇ ਮਿਲਿਆ ਵਾ ਕਿ ਭੈਣੇ ਇਹਨੇ ਪਹਿਲਾਂ ਮਿਲਣਾ ਨਜ਼ਰ ਆਇਆ ਕਿ ਉਹ ਤੇਰਨਾ ਨਜ਼ਰ ਆਈ ਕਰ ਰਿਹਾ ਜਦੋਂ ਕਿ ਪਵਿੱਤਰ ਕੋ ਅੱਜ ਮਾਇਆ ਵਾਧੂ ਆ ਗਈ ਪਰ ਤੂੰ ਐ ਨਾ ਵੇਖ ਤੂੰ ਆਪਣੇ ਰਿਸ਼ਤੇ ਵੇਖ ਦੇ ਕਹਾਵਗਾ ਦੇ ਸਭ ਦੇ ਕੇ ਤੋਂ ਐਪ ਪਤਾ ਲੱਗਾ ਕਿ ਸ਼ੈਰੀ ਚਿੱਟੇ ਆਦਮੀ ਵੇਚਦਾ ਕਿਉਂਕਿ ਕੋਈ ਕੁਤਹੀ ਵੀ ਦੱਸ ਸਕਦੇ ਤੀਨਾ ਚਾਰਾ ਜ਼ੱਲਾ ਦਾ ਬੰਦਾ 3-4 ਕਰੋੜ ਦਾ ਮਾਲਕ ਕਿੱਦਾਂ ਬਣ ਸਕਦਾ ਨੰਬਰ 2 ਸਰ ਇਹਨੇ ਆਪਣੇ ਸ਼ੋਰੂਮ ਨੂੰ ਆਪ ਹੀ ਅੱਗ ਲਗਾਈ ਜਿਹਦਾ ਇਹਨੇ ਇੰਸ਼ੋਰੈਂਸ ਲਈ ਹੈ ਮੈਂ ਤੇ ਮੰਨਦਾ ਹਾਂ ਕਿ ਅਦਾਲਤ ਦੇ ਵਿੱਚ ਉਹ ਵੀ ਬੇਨਤੀ ਕਰਨੀ ਹੈ ਕਿ ਇਹਨੇ ਹਾਈ ਕੋਰਟ ਨੂੰ ਵੀ ਚੈਲੰਜ ਕਰਕੇ ਇਹ ਇੰਸ਼ੋਰੈਂਸ ਲੈਣ ਦੇ ਵਿੱਚ ਸਾਨੂੰ ਆਪਣੇ ਪਰਿਵਾਰ ਨੂੰ ਜੇਲ੍ਹਾਂ ਦੇ ਵਿੱਚ ਸੋੜਤਾ ਪਹਿਲਾਂ ਆਪਣੇ ਘਰ ਦੇ ਆ ਨੂੰ ਛੁੱਟਿਆ ਹੁਣ ਆਪਣੇ ਸੋਹਰੇ ਪਰਿਵਾਰ ਤੇ ਲਿਜਾਈ ਕਰਨਾ ਚਾਹੁੰਦਾ ਕਿਹੜੀ ਜਗਾ ਜਾਂਦਾ ਹੈ ਸ਼ੈਰੀ ਇਸ ਸ਼ੈਰੀ ਦੇ ਬਾਰੇ ਦੀ ਹੈ ਫਤੇ ਸਿੰਘ ਕਲੋਨੀ ਆ ਪਹਿਲਾਂ ਅੱਜ ਇੱਕ ਪਲਾਟ ਲਿਆ ਸੀ ਆਪਣੇ ਸੋਹਰੇ ਦੀ ਮਦਦ ਨਾਲ ਇਹਨੂੰ ਸ਼ੋਰੂਮ ਵੀ ਮਿਲ ਗਏ ਤੇ ਹੁਣੇ ਕਿਤੇ ਸਪਰਿੰਗ ਡੀਲਸ ਤੇ ਲੱਗੇ ਕੋਠੀ ਲਈ ਜਦੋਂ ਅੱਜ ਤੱਕ ਮੈਂ ਪਿਛਲਾ ਰਿਕਾਰਡ ਵੀ ਫੋਲੋ ਮੈਂ ਅੱਜ ਤੱਕ ਜਦੋਂ ਦਾ ਵੀ ਇਹਨੂੰ ਕੋਠਰੀ ਮਾਰ ਤੱਕ ਨਾ ਇੱਥੇ ਦੀ ਦੁਕਾਨ ਸਰੀ ਵੀ ਹੈ ਉਹਨਾਂ ਉੱਥੇ ਕਦੀ ਗਿਆ ਤੇ ਨਾ ਹੀ ਕਦੀ ਨਾ ਕਦੀ ਮੇਰਾ ਲਿੰਕ ਚ ਰਿਹਾ ਅੱਜ ਹੁਣ ਤੁਸੀਂ ਪ੍ਰੈਸ ਕਾਨਫਰੰਸ ਕੀ ਪ੍ਰਸ਼ਾਸਨ ਕੋਲ ਮੰਗੀ ਮੈਂ ਪ੍ਰਸ਼ਾਸਨ ਤੋਂ ਹੀ ਮੰਗ ਕਰਦਾ ਕਿ ਚਲੋ ਜਿਹੜਿਆਂ ਨੇ ਪਰਚਾ ਕਰਾਇਆ ਮੈਂ ਉਹਦੇ ਵਿੱਚ ਚਾਹੇ ਜੇਲ ਕੱਟ ਕੇ ਆਇਆ ਵਾਂ ਮੈਂ ਉਹਦੇ ਵਿੱਚ ਆਪਣਾ ਪੱਖ ਮਾਜੋਗ ਅਦਾਲਤ ਤੇ ਰੱਖ ਰਿਹਾ ਤੇ ਮੈਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸ਼ੈਰੀ ਝੂਠੀਆਂ ਤੇ ਮਾਨਕੜ ਕਹਾਣੀਆਂ ਬਣਾ ਕੇ ਪ੍ਰਸ਼ਾਸਨ ਨੂੰ ਗੁੰਮਰਾਹ ਕਰਦਾ ਹੈ ਤੇ ਦਮਾਗੀ ਹਰਾਸਮੈਂਟ ਕਰਦਾ ਵਾ ਸਾਡੇ ਦੇ ਵਿੱਚ ਕੋਈ ਨੋਰਮਲ ਨਹੀਂ ਜੋ ਅਸੀਂ ਇਹ ਨਾ ਕਦੀ ਕੋਈ ਧਮਕੀ ਦਿੱਤੀ ਨਾ ਕਦੀ ਕਾਲ ਕੀਤੀ ਐ ਤੇ ਜੋ ਕਰੇਗੀ ਅਦਾਲਤ ਉਹਦਾ ਮੈਨੂੰ ਫੈਸਲਾ ਮਨਜ਼ੂਰ ਹੋਏਗਾ ਤੇ ਜਿਹੜਾ ਇਹਦੇ ਉੱਤੇ ਜਿਲੇ ਨੂੰ ਨਵੀਂ ਦਰਖਾਸਤ ਦੇ ਕੇ ਨਜ਼ਾਇਰ ਪੁਲਿਸ ਨੂੰ ਜੋੜ ਪਵਾ ਰਿਆ ਲੀਡਰ ਆ ਦਾ ਜਾਂ ਕਿਸੇ ਦਾ ਵੀ ਉਹ ਪਤਾ ਲੱਗੇ ਕਿ ਜਿਹੜੇ ਅਸਲੀ ਗੁਨਾਹਗਰ ਸਲਾਖਾ ਮਗਰਾਂ ਤੇ ਜਿਹੜੇ ਨਜ਼ਾਇਰ ਕੱਟੇ ਉਹਨਾਂ ਤੋਂ ਨਜ਼ਾਇਰ ਨਾ ਕਟਵਾਉਣ ਦੇਈਏ ਇਹ ਹੀ ਮੇਰੀ ਬੇਨਤੀ ਐ ਨਾ ਗੋਸ਼ਾਂ ਜੀ ਸਿੰਘ ਸ਼ਰੀਆ ਜੀ ਗੁਰਦੇ ਗੁਰਸਿੰਦ ਜੀ ਕੀ ਫਸਲਾ ਚੱਲ ਰਿਹਾ ਹੈ ਤੁਹਾਡੇ ਤੇ ਐਨੀ ਕੇਸ਼ਨ ਲੱਗ ਰਿਹਾ ਕਿ ਜਿਹੜਾ ਨਾਲ ਤੇ ਝੂਠੇ ਨਜਾਇਜ਼ ਪਰਚੇ ਗੁਰਦੀ ਸਿੰਘ ਤੇ ਦਾ ਹੋ ਰਿਹਾ ਹੈ ਇਹਨਾਂ ਦੇ ਪ੍ਰੂਫਰ ਜੀ ਨਾਲ ਤੇ ਕਰਵਾ ਦਿਓ ਕਿ ਲੀਗਲ ਜੀ ਐਨੀ ਤੁਹਾਡੀ ਸਾਹ ਹਾਂਜੀ ਸਰ ਕੋਈ ਨਜਾਇਜ਼ ਪਰਚੇ ਨਹੀਂ ਹੈ ਜੀ ਸਭ ਜੇ ਆਪਾਂ ਬੰਦੋ ਇਸ ਚੀਜ਼ ਨੂੰ ਬਰੀਕੀ ਨਾਲ ਦੇਖੀਏ ਸਰ ਤੇ ਸਾਡੀ ਇਨਵੈਸਟੀਗੇਸ਼ਨ ਜੋ ਸਭ ਕਰ ਰਿਹਾ ਹੈ ਜਦਰੇ ਇਹ ਪੰਲੋ ਕਿਨਾਂ ਦਾ ਇੱਕ ਬੰਦੇ ਨੇ ਤੇ ਕਰਿਆ ਤੇ ਮੈਂ ਮੇਰੇ ਕਹਿਣਾ ਇਹ ਪਰਚੇ ਹੁੰਦੇ ਨਹੀਂ ਦੇ ਦਿੱਤੇ ਸਕਦੇ ਕਿ ਹਰ ਕੋਈ ਪਰਚੇ ਕਰਾ ਲੈਂਦਾ ਠੀਕ ਹੈ ਸਰ ਹੇ ਸਰ ਜੋ ਮੇਰੇ ਸੀਸੀਟੀਵੀ ਵਿੱਚ ਦਿਖ ਰਿਹਾ ਜੀ ਪਰ ਮੇਰੇ ਮੈਨੂੰ ਐ ਸਰ ਇੱਕ ਗੱਲ ਨਹੀਂ ਹੈ ਤੇ ਸਰ ਮੈਨੂੰ ਇਹਨਾਂ ਨੇ 9 ਤਰੀਕ ਮਿਲ 31 ਅਗਸਤ ਤੋਂ ਧਮਕੀਆਂ ਦੇ ਰਹੀ ਮੇਰੇ ਸਕੇ ਭਰਾ 31 ਅਗਸਤ 2024 ਤੋਂ ਠੀਕ ਹੈ ਸਰ ਮੈਂ ਅਸਲ ਡੇਢ ਦੋ ਮਹੀਨੇ ਬਰਦਾਸ਼ਤ ਕੀਤਾ ਕਿ ਚੱਲ ਯਾਰ ਭਰਾ ਵਾ ਆਪੇ ਟਲ ਜਾਣਗੇ ਟਲ ਜਾਣਗੇ ਟਲ ਜਾਣਗੇ ਠੀਕ ਹੈ ਸਰ ਤੇ 9 ਨਵੰਬਰ 2024 ਨੂੰ ਸਰ ਮੈਨੂੰ ਇੱਕ 8 8 ਨਵੰਬਰ ਦੀ ਗੱਲ ਹੈ ਜੀ ਮੈਨੂੰ ਇੱਕ ਗੁਰਪਾਲ ਸਿੰਘ ਦੀ ਥ੍ਰੈਟ ਆਂਦੀ ਆ ਪਹਿਲਾਂ ਇੱਕ ਵੌਇਸ ਕਾਲ ਆਂਦੀ ਹੈ ਜਿਹਦੀ ਮੈਂ ਰਿਕਾਰਡਿੰਗ ਨਹੀਂ ਕਰ ਪਾਇਆ ਜਿਹਦੇ ਵਿੱਚ ਗੁਰਪ੍ਰੀਤ ਸਿੰਘ ਲਿੰਗਣ ਤੇ ਗੁਰਪਾਲ ਸਿੰਘ ਮੈਨੂੰ ਸ਼ਰੀਆਮ ਕਹਿ ਰਹੇ ਆ ਕਿ ਇਹ ਜਿਹੜਾ ਸ਼ੋਰੂਮ ਆ ਇਹ ਸਾਡੇ ਪਿਓ ਦੇ ਤਹਿਣਾ ਬਣੇ ਆ ਠੀਕ ਆ ਜੀ ਮੇਰੇ ਸਤ ਪਿਤਾ ਜੀ ਗੁਰਵਿੰਦਰ ਸਿੰਘ ਲਾਲੀ ਸਤਕਾਰਯੋਗ ਆ ਜੀ ਸਵਰਗਵਾਸੀ ਗੁਰਵਿੰਦਰ ਸਿੰਘ ਲਾਲੀ ਦੀ 4 7 24 ਨੂੰ ਡੈਥ ਹੋ ਚੁੱਕੀ ਹੈ ਜੀ ਠੀਕ ਆ ਜੀ ਇਹ ਸਾਰਾ ਉਹਨਾਂ ਦੀ ਡੈਥ ਤੋਂ ਬਾਅਦ ਹੀ ਸਾਰਾ ਸਿਸਟਮ ਮਨ ਲੋ ਖਰਾਬ ਹੋਇਆ ਜੀ ਤੁਹਾਡੇ ਭਰਾ ਨੇ ਹਾਂ ਜੀ ਸਰ ਸਾਰੇ ਭਰਾ ਆ ਜੀ ਮੇਰੇ ਮੇਰੇ ਫਾਦਰ ਸਾਹਿਬ ਤੇ ਆ ਡਰ ਰਹੇ ਜੀ ਪੱਟੀ ਇਹ ਸਾਰੇ ਸ਼ਹਿਰ ਨੂੰ ਪਤਾ ਜੀ ਗੁਰਵਿੰਦਰ ਸਿੰਘ ਲਾਲੀ ਇੱਕ ਕੈਸੀ ਸ਼ਖਸੀਅਤ ਸੀ ਠੀਕ ਆ ਜੀ ਔਰ ਫਾਸਟਵੇ ਕੇਬਲ ਦਾ ਕਾਰੋਬਾਰ ਕਰਦੇ ਸੀ ਉਹਨਾਂ ਨੇ ਇੱਕ ਆਪਣੀ ਅਲੱਗ ਪਛਾਣ ਬਣਾਈ ਪੱਟੀ ਜਾ ਕੇ ਸਾਰੇ ਭਰਾ ਬੇਦਖਲੀ ਆ ਜੀ ਗੁਰਪ੍ਰੀਤ ਸਿੰਘ ਲਿੰਕਨ ਨੂੰ ਬੇਦਖਲੀ ਮਿਲੀ ਆ ਜੀ ਗੁਰਬਾਲ ਸਿੰਘ ਰੋਬੀ ਨੂੰ ਬੇਦਖਲੀ ਮਿਲੀ ਆ ਜੀ ਮੈਨੂੰ ਬੇਦਖਲੀ ਮਿਲੀ ਆ ਜੀ ਮੇਰੀ इवन ਮੇਰੀ ਮੰਮੀ ਨੂੰ ਬੇਦਖਲੀ ਮਿਲੀ ਆ ਕਿ ਮੇਰੇ ਭਰਾਵਾਂ ਦੇ ਤੇ ਮੇਰੇ ਪਰਿਵਾਰ ਦੇ ਵਿਆਹ ਕਰਕੇ ਠੀਕ ਹੈ ਜੀ ਕੋਈ ਗਲਤੀ ਨਹੀਂ ਜੀ ਗੁਰਪਾਲ ਆਪਾਂ ਗੁਰਪ੍ਰੀਤ ਸਿੰਘ ਲਿੰਕਨ ਦੇ ਵਿਆਹ ਦੇ ਗਏ ਹਾਂ ਸਾਰੇ ਜਾਣੇ ਪਪਾ ਉਸ ਵਿਆਹ ਦੇ ਖਿਲਾਫ ਹੀ ਠੀਕ ਹੈ ਜੀ ਉਹਨਾਂ ਨੇ ਗੁੱਸੇ ਨਾਲ ਸਾਨੂੰ ਸਾਰੇ ਪਰਿਵਾਰ ਨੂੰ ਬਦਖਲ ਕਰ ਦਿੱਤਾ ਠੀਕ ਹੈ ਜੀ ਆਪਾਂ ਇੱਕ ਉਦੋਂ ਉਦੋਂ ਵੀ ਸਰ ਕਿੰਨਾ ਦਾ ਜਦੋਂ ਬਦਖਲੀਆਂ ਹੋਈਆਂ ਹੱਡੀਆਂ ਤੇ ਆਪਾਂ ਕਿੰਨਾ ਦਾ ਕੋਈ ਨਹੀਂ ਕਿਹਾ ਕਿ ਇੱਕ ਭਰਾ ਦੇ ਵਿਆਹ ਦੇ ਸ਼ਰੀਕ ਹੋਏ ਆ ਤੇ ਪਪਾ ਗੁੱਸੇ ਵਾਲੇ ਹੀ ਠੀਕ ਹੈ ਪਿਓ ਜੋ ਮਰਜ਼ੀ ਕਰ ਸਕਦਾ ਪਿਓ ਦਾ ਗੁੱਸਾ ਜਾਇਜ਼ ਹੈ ਜੀ ਠੀਕ ਹੈ ਉਸ ਤੋਂ ਬਾਅਦ ਸਰ ਪਪਾ ਅਲੱਗ ਰਹਿਣ ਲੱਗੇ 2800 ਮੇਰੇ ਪਾਪਾ ਪੱਟੀ ਕੰਮ ਕਰ ਰਹੇ ਸੀ ਉਹਨਾਂ ਨੇ ਆਪਣਾ ਉੱਥੇ ਸਾਰਾ ਸਿਸਟਮ ਬਣਾਇਆ ਸਭ ਮਤਲਬ ਕਿੰਨਾ ਜੁੜਿਆ ਮੇਰਾ ਪਿਓ ਤੋਂ ਗਿਆ ਸੀ ਕਪੜੇ ਕੋਈ ਪੈਸਾ ਨਹੀਂ ਖੜਿਆ ਕੋਈ ਕਪੜਾ ਨਹੀਂ ਖੜਿਆ ਉੱਥੇ ਇੱਕ ਨੈਟਵਰਕ ਬਣਾਇਆ ਔਰ ਅੱਜ ਉਹ ਫਰਮ ਫਾਸਟਵੇ ਕੇਬਲ ਦੇ অপারেਟਰ ਹੈ ਜੀ ਮੇਨ ਮੈਨੇਜਮੈਂਟ ਕਰ ਰਹੇ ਸੀ ਮੇਰੇ ਪਾਪਾ ਨੈਟਪਲੱਸ ਦਾ ਕੰਮ ਕਰ ਰਹੇ ਸੀ ਤੇ ਮੇਰੇ ਭਰਾਵਾਂ ਨੇ ਅੱਜ ਲੱਗੀ ਆ ਉਹਦੀ ਪੀਸ ਸਚਾਈ ਹੈ ਜੀ ਮੈਂ ਇਹ ਜਿਹੜੇ ਭਰਾ ਹੀ ਜੀ ਮੈਨੂੰ ਥ੍ਰੈਡਸ ਕਰ ਰਹੇ ਸੀ ਮੇਰੇ ਪਿਓ ਦਾ ਮੇਰੇ ਨਾਲ ਕਿੰਨਾ ਦਾ ਹੈਗਾ ਹੀ ਬੌਂਡ ਚੰਗਾ ਸੀ ਕਦੀ ਮੇਰੇ ਪਾਪਾ ਮੈਨੂੰ 10 ਠੀਕ ਹੈ Google Pay ਵਾਲਾ ਫੋਨ ਹੀ ਜੀ ਕਾਰੋਬਾਰ ਪਾਪਾ ਦੇ 10 ਤੋਂ ਬਾਅਦ Google Pay ਵਾਲਾ ਫੋਨ ਮੇਰੇ ਭਰਾਵਾਂ ਕੋ ਆ ਗਿਆ ਠੀਕ ਹੈ ਜੀ ਉਹਨਾਂ ਨੇ ਮੈਨੂੰ ਇੱਕ ਸ਼ਰਿਆਮਤੰਬੀ ਲਈ ਕਿ ਤੂੰ ਪਿਓ ਕੋ 28 ਲੱਖ ਰੁਪਈਆ 30 ਲੱਖ ਰੁਪਈਆ ਲੈ ਕੇ ਤੇ ਜਿੰਨਾ ਕਾਰੋਬਾਰ ਆ ਸਾਰਾ ਆਪਣੇ ਪਿਓ ਦੇ ਮੈਨੂੰ ਪਿਓ ਦੇ ਪੈਸਿਆਂ ਤੋਂ ਬਣਾ ਚੁੱਕਾ ਜੀ ਮੇਰੀ ਸਾਰ ਇੱਕ ਬਿੰਦਵਾਨ ਗਾਰਡਨ ਦੁਕਾਨ ਹੈ ਜੀ ਦੁਕਾਨਾ ਦੋਵੇਂ ਰੈਂਟ ਤੇ ਹੈ ਜੀ ਤੁਸੀਂ ਰੈਂਟ ਵੀ ਲੈ ਸਕਦੇ ਸਾਰਾ ਕੁਝ ਲੈ ਸਕਦੇ ਹੋ ਦਾ ਕਰਾਇਨਾਮਾ ਵੀ ਸੱਤ ਸਾ ਹੈਗਾ ਜੀ ਸਾਰਾ ਕੁਝ ਹੈਗਾ ਜੀ ਤੇ ਸਰੋ ਮੰਨ ਲੋ ਕਿ ਨਾ ਦਾ ਦੁਕਾਨ ਕਰਾਇ ਤੇ ਆ ਜੀ ਮਾਲ ਮੇਰਾ ਧਾਰ ਬਿਹਾਰ ਚਲਦਾ ਜੀ ਠੀਕ ਹੈ ਜੀ ਮੈਂ 20 ਸਾਲ ਤੋਂ ਇਸ ਲਾਈਨ 'ਚ ਆ ਜੀ ਤੇ ਟੈਕਟਿਸ ਵਾਲਿਆਂ ਕੋ ਮੈਨੂੰ ਬਾਹਰ ਵੀ ਮਿਲ ਜਾਂਦਾ ਜੀ ਕੈਸ਼ ਵੀ ਮਿਲ ਜਾਂਦਾ ਜੀ ਇੱਕ ਵਿਹਾਰ ਬਣਾਇਆ ਜੀ ਠੀਕ ਹੈ ਜੀ ਜਿਹੜਾ ਗੁਰਪਾਲ ਤੇ ਗੁਰਪ੍ਰੀਤ ਤੇ ਜਿਹੜੇ ਇਹਨਾਂ ਲੋਕਾਂ ਤੇ ਪੁਛੀ ਹੋਈ ਵੀ ਹਾਂ ਜੀ ਉਹ ਕਹਿੰਦੇ ਕਿ ਅੱਗ ਲੱਗਣ ਦੇ ਨਾਲ ਉਹ ਸਾਡੇ ਤੇ ਠੂਠਾ ਲਾਮ ਲਾ ਲਿਆ ਕੀ ਉਹਦੀ ਕੋਈ ਸੀਸੀਟੀਵੀ ਕੈਮਰਾ ਸਾਰੇ ਜੀ ਸਭ ਸਭ ਕੋਡ ਵਿੱਚ ਮੈਂਸ਼ਨ ਕੀਤੇ ਆ ਜੀ ਜਿਹੜੇ ਆਈਓ ਦਿੱਤੀਆਂ ਜੀ ਸਾਰੀਆਂ ਸਦ ਸਾਡੇ ਕੋਲ ਸਾਰਾ ਰਿਕਾਰਡਿੰਗਸ ਪਈਆਂ ਜੀ ਸਰ ਕਿ ਇਹਨਾਂ ਦਾ ਤਿੰਨ ਬੰਦੇ ਦੁਕਾਨ ਦੇ ਅੰਦਰ ਆ ਰਹੇ ਆ ਠੀਕ ਹੈ ਜੀ ਜਿਹਦੇ ਵਿੱਚ ਮਨ ਲੋ ਸ਼ਰੀਆਮ ਬੰਦੇ ਪਛਾਣੇ ਜਾ ਰਿਹਾ ਜੀ ਹੁਣ ਮੇਰੀ ਗੱਲ ਨਾਲ ਮਾਈਂਡ ਨਾ ਕਰਿਓ ਸਰ ਤੁਹਾਡੇ ਭਰਾ ਨੂੰ ਤੁਸੀਂ ਪਛਾਣੋਗੇ ਆਪਣੇ ਭਰਾ ਨੂੰ ਮੈਂ ਪਛਾਣਾਗਾ ਠੀਕ ਹੈ ਸਰ ਠੀਕ ਹੈ ਜੀ ਹੁਣ ਲੇਡੀਜ਼ ਵੀ ਆ ਗਏ ਹਾਂ ਹਾਂਜੀ ਸਰ ਮੇਰੀ ਸਗੀ ਭੈਣ ਹੈ ਜੀ ਔਰ ਉਹ ਸਰ ਉਹਦਾ ਤੇ ਪ੍ਰੋਪਰ ਮਨ ਲੋ ਕੈਮਰੇ ਲਾ ਰਹੀ ਹੈ ਤੇ ਉਹਦਾ ਅੰਦਰ ਵੜਦੀ ਆ ਸਰ ਦੁਕਾਨ ਦੇ ਅੰਦਰ ਔਰ ਸਰ ਅੰਦਰ ਵੜ ਕੇ ਕੈਮਰੇ ਉਤਾਰ ਰਹੀ ਹੈ ਜਦੋਂ ਇੱਕ ਕੈਮਰਾ ਉੱਚਾ ਹੀ ਉਹਦੇ ਵਿੱਚ ਉਹਦਾ ਪ੍ਰੋਪਰ ਫੇਸ ਨਹੀਂ ਲਾ ਰਿਹਾ ਸਰ ਠੀਕ ਹੈ ਜੀ ਔਰ ਜਦੋਂ ਇਹ ਮੈਨੂੰ ਐ ਜਦੋਂ ਮੈਂ ਜੀ ਦਿੱਲੀ ਮਾਰ ਲੈਣ ਗਿਆ ਵਾ ਦਿੱਲੀ ਮਾਰ ਲੈਣ ਦੀ ਜਾਣ ਕਰਕੇ ਮੈ ਠੀਕ ਹੈ ਜਿਹਦੇ ਵਿੱਚ ਉਹਨਾਂ ਨੇ ਮੈਨੂੰ ਕਿਹਾ ਗਿਆ ਕਿ ਭਾਜੀ ਤੁਹਾਡੀ ਦੁਕਾਨ ਦੇ ਅੰਦਰ ਐਡਾ ਚੋਰ ਬੜਿਆ ਠੀਕ ਹੈ ਸਰ ਮੈਂ ਸਰ ਆਪਣੇ ਮੇਰੀ ਦੁਕਾਨ ਦੀਆਂ ਦੋਵੇਂ ਚਾਬੀਆਂ ਦੋਵੇਂ ਦੁਕਾਨ ਦੀਆਂ ਚਾਬੀਆਂ ਮੇਰੇ ਬੱਚੇ ਦੁਕਾਨਾਂ ਤੇ ਬੈਠੇ ਸੀ ਆਪਾਂ ਸਵੇਰੇ ਗਏ ਆਂ ਸ਼ਾਮ ਤੱਕ ਵਾਪਸ ਆ ਜਣੇ ਸਾਨੂੰ ਨਹੀਂ ਪਤਾ ਕਿ ਸਾਡੀ ਉੱਤੇ ਗੱਡੀ ਦਾ ਚਲਾਨ ਹੋਣ ਕਰਕੇ ਜਿਹੜੇ ਮੈਂ ਕਾਗਜ਼ ਤੁਹਾਨੂੰ ਸਾਰੇ ਪ੍ਰੂਫ ਕਰਾ ਦਾਂਗਾ ਕਿਸ ਟਾਈਮ ਤੇ ਕਿਸ ਤਰੀਕ ਨੂੰ ਆਇਆ ਉਹ ਸਾਰੇ ਏਜੀ 22 ਤਰੀਕ ਦੀ अर्ਲੀ ਮਾਰਨਿੰਗ 3 ਵਜੇ ਤੇ ਤਕਰੀਬਨ 3 ਵਜੇ ਦਾ ਟਾਈਮ ਹੋਣਾ ਜੀ ਠੀਕ ਹੈ ਜੀ 3 ਵਜੇ ਦਾ ਟਾਈਮ ਆ ਮੈਨੂੰ ਅਚਾਨਕ ਫੋਨ ਆਇਆ ਕਿ ਭਾਜੀ ਮੈਂ ਦਿੱਲੀ ਉਹਦੇ ਹੋਟਲ 'ਚ ਹੈਗਾ ਜੀ ਸੁਰੇ ਆਪਣਾ ਹੋਟਲ ਮੇਰਾ 105 ਨੰਬਰ ਕਮਰਾ ਜੀ ਹੋਟਲ ਦਾ ਨਾਮ ਬਾਕੀ ਜੀ ਕੋਈ ਤੁਹਾਨੂੰ ਦੱਸਣਾ ਹੈ ਤੁਹਾਨੂੰ ਮੈਂ ਤੇ ਉਹ 105 ਨੰਬਰ ਕਮਰੇ ਵਿੱਚ ਰਿਹਾ ਜੀ ਅਚਾਨਕ ਮੈਨੂੰ ਫੋਨ ਆਂਦਾ ਰਾਤ ਦਾ ਟਾਈਮ ਰਾਤ ਦਾ ਟਾਈਮ ਆ ਫੋਨ ਸੁਣਦਿਆਂ ਮੈਂ ਘਬਰਾ ਜਾਂਦਾ ਜੀ ਮੈਂ ਆਪਣੀ ਮੇਰੀ ਦੁਕਾਨ ਵਾਇਰਲੈਸ ਕੈਮਰਾ ਹੈ ਜੀ ਠੀਕ ਹੈ ਜੀ ਮੈਂ ਆਪਣੇ ਕਹਿ ਦੁਕਾਨ ਜਦੋਂ ਬੰਦੇ ਦਾ ਮੈਨੂੰ ਫੋਨ ਆਂਦਾ ਮੈਂ ਉਸੇ ਵੇਲੇ ਆਪਣੇ ਆਨਲਾਈਨ ਕੈਮਰੇ ਚਾਲੂ ਕਰਦਾ ਮੇਰੀ ਸਗੀ ਭੈਣ ਤੇ ਮੇਰੇ ਦੋ ਸਕੇ ਭਰਾ ਜੋ ਅੰਦਰ ਦੁਕਾਨ ਦੇ ਦਾਖਲ ਹੋ ਚੁੱਕੇ ਸਨ ਠੀਕ ਹੈ ਸਰ ਕਿਉਂਕਿ ਉਸ ਟਾਈਮ ਤੇ ਜਿਹੜੀ ਬਾਹਰ ਦੀ ਵੀਡੀਓ ਸੀ ਅੱਗ ਬਹੁਤ ਭੰਕਰ ਹੀ ਸੀ ਜੀ ਤੇ ਸਾਰੇ ਤਾਰਾ ਤੁਰਾ ਸਭ ਸੜ ਗਏ ਸੀ ਠੀਕ ਹੈ ਜੀ ਅੰਦਰਲੀ ਵੀਡੀਓ ਮੈਂ ਆਪਣੇ ਭੈਣ ਭਾਈਆਂ ਨੂੰ ਮੈਂ ਪਛਾਣਿਆ ਸਰ ਠੀਕ ਹੈ ਜੀ ਔਰ ਇਸ ਤੋਂ ਪਹਿਲਾਂ ਮੇਰੇ ਨੂੰ ਟਰੈਂਡਸ ਕਰ ਰਹੇ ਸਰ ਜਿਹੜੇ ਸ਼ਰੀਆਮ ਕਹਿ ਰਹੇ ਆ ਕਿ ਇਹ ਸ਼ੋਰੂਮ ਸਾਡੇ ਪਿਓ ਦਾ ਇਹ ਸ਼ੋਰੂਮ ਵਿੱਚ ਸਾਡੇ ਹਿੱਸੇ ਵੀ ਬੰਦੇ ਨਾਮ ਲੈ ਕੇ ਕਹਿ ਰਹੇ ਗੁਰਪ੍ਰੀਤ ਸਿੰਘ ਗੁਰਪਾਲ ਸਿੰਘ ਕਿ ਸਰ ਇਹ ਸ਼ੋਰੂਮ ਵਿੱਚ ਹਨ ਹਿੱਸੇ ਦੇ ਠੀਕ ਹੈ ਜੀ ਵੀ ਮੈਂ ਸਭ ਮੈਂ ਇਨਸਾਫ ਮੰਗਣ ਵਾਸਤੇ 9 ਤਰੀਕ ਨੂੰ ਉਹਨਾਂ ਦਖਾਸ ਦਿੱਤੀ ਹੈ ਕਿ ਸਰ ਮੇਰੀ ਜੀ ਮੇਰੇ ਭਰਾ ਮੇ ਨੂੰ ਧਮਕੀਆਂ ਦੇ ਰਹੇ ਆ ਇਹਨਾਂ ਨੂੰ ਬ ਵੇਗੀ ਮੇਤੇ ਪ੍ਰੋਬਲਮ ਕੀ ਹੈ ਜੋ ਤੁਸੀਂ ਕਹਿ ਰਹੇ ਹੋ ਕਿ ਸ਼ੋਰੂਮ ਦਾ ਦਾਵਾ ਤੇ ਸ਼ੋਰੂਮ ਸਾਬਤ ਕਰ ਦਿਓ ਤੁਹਾਡੇ ਹੱਥ ਮੈਂ ਜੀ ਮੈਂ ਚੱਲ ਜਣਾ ਜੀ ਕਰਾਇਨਾਮ ਜਿਹੜੇ ਮਾਲਕ ਦਾ ਸ਼ੋਰੂਮ ਆ ਉਹ ਮਾਲਕ ਦਾਵਾ ਕਰਾਇਮ ਮਾਲ ਮੇਰੇ ਅਧਾਰ ਹੈ ਮੇਰਾ ਆਧਾਰ ਨਾ ਦਿਓ ਜੀ ਚੁਰਮ ਜੀ ਸੇ ਲੈ ਲਓ ਠੀਕ ਹੈ ਉਸ ਮਾਮਲੇ ਵਿੱਚ ਕੋਈ ਉਹਨਾਂ ਨੂੰ ਸਜ਼ਾ ਵੀ ਨਹੀਂ ਕੋਈ ਮਾਰ ਇਸ ਸਰ ਉਹਨਾਂ ਦੀ ਸਰ ਉਹਨਾਂ ਦੀ ਸਰ ਆਪਣੇ 24 ਤਰੀਕ ਨੂੰ ਉਹਨਾਂ ਦੀ ਰਸਤਾ ਪਈ ਆ ਜੀ 21 11 ਨੂੰ ਉਹਨਾਂ ਦੀ ਰਸਤਾ ਪਈ ਆ ਜੀ ਠੀਕ ਹੈ ਸਰ ਮਾਂ ਆਪਣਾ ਥਾਣਾ ਕੋਹ ਮੂਹ ਦਿਖੇ ਉਹਨਾਂ ਨੂੰ ਸਰ ਪਰਚੇ ਦਰਜ ਕਰਕੇ ਸਰ ਉਹਨਾਂ ਦੇ ਮੇਰੇ ਸੀਸੀਟੀਵੀ ਤੇ ਮੇਰੇ ਬਿਆਨਾਂ ਦੇ ਆਧਾਰ ਤੇ ਔਰ ਉਸ ਜੋ ਸੀਸੀਡੀ ਵੀ ਮੈਂ ਦਿਖਾਈਆਂ ਸਰ ਉਹਦੇ ਵਿੱਚ ਮੇਰੇ ਭੈਣ ਭਰਾ ਹੀ ਛਰੇ ਹੁੰਦੇ ਆ ਰਾਰੇ ਨੇ ਸਰ ਠੀਕ ਹੈ ਜੀ ਠੀਕ ਹੈ ਸਰ ਮੂੰਹ ਧਕੇ ਆ ਜੀ ਹੁਣ ਕੋਈ ਚੋਰ ਸਰ ਸ਼ਰੇਆਮ ਜਾ ਕੇ ਚੋਰੀ ਕਰੂਗਾ ਨਹੀਂ ਬਹੁਤ ਜ਼ਿਆਦਾ ਕਹਿਣਾ ਤੁਹਾਡੇ ਤੇ ਅਪਲੀਕੇਸ਼ਨ ਆ ਕਿ ਬੀਤੇ 2-4 ਦਿਨ ਪਹਿਲੇ ਜਿਹੜੀ ਤੁਹਾਡੇ ਕੋਲੋਂ ਅਰਜ਼ੀ ਦਿੱਤੀ ਗਈ ਆ ਕਿਸ ਸਾਡੇ ਵਿਸਥੇ ਵਿੱਚ ਘੇਰ ਕੇ ਮੂਵ 1 ਦੇ ਪੁਛੜ ਪੁਛਾਤੇ ਬੰਦੇ ਨੇ ਜਿਹੜਾ ਵਾ ਤੁਹਾਨੂੰ ਜਾਣੋ ਮਾਰਨ ਦੀ ਕੋਈ ਧਮਕੀ ਦਿੱਤੀ ਹਾਂਜੀ ਸਰ ਉਹ ਬਿਲਕੁਲ ਕੋਈ ਸਰ ਉਹ ਜੀ ਦੇਖੋ ਜੇ ਮੈਨੂੰ 9 ਤਰੀਕ ਨੂੰ 9 11 ਨੂੰ 24 ਨੂੰ ਮੈਨੂੰ ਜਿਹੜੀ ਮੈਨੂੰ ਧਮਕੀ ਆਈ ਜੇ ਮੈਂ ਉਦੋਂ ਹੀ ਪ੍ਰੈਸ ਕਾਨਫਰੰਸ ਕਰ ਲੈਂਦਾ ਤੇ ਸ਼ਾਇਦ ਮੇਰੀ ਦੁਕਾਨ ਬਚ ਜਾਂਦੀ ਕਿਉਂਕਿ ਸਰ ਮੈਂ ਉਹ 9 11 ਨੂੰ ਦਰਖਾਸਤ ਦਿੱਤੀ ਆ ਉਹ ਦਰਖਾਸਤ ਸਰ ਕਦੀ ਇਧਰਲੇ ਥਾਣੇ 'ਚ ਘੁੰਮਦੀ ਨਹੀਂ ਕਦੀ ਇਧਰਲੇ ਥਾ ਇਵਨ ਮੇਰਾ ਸ਼ੋਰੂਮ ਸੜ ਗਿਆ ਇਵਨ 12 ਦਿਨਾਂ ਬਾਅਦ ਹੀ ਮੇਰਾ ਸ਼ੋਰੂਮ ਸੜ ਗਿਆ ਤੇ ਸਰ ਸੱਪ ਦਾ ਡਰਿਆ ਰੱਸੀ ਤੋਂ ਹੀ ਡਰਦਾ ਸੱਪ ਦਾ ਵੱਡਿਆ ਰੱਸੀ ਤੋਂ ਹੀ ਡਰ ਜਾਂਦਾ ਤੇ ਮੈਂ ਸਾਰੇ ਇਸ ਕਰਕੇ ਮੈਨੂੰ ਜਦੋਂ ਇਹ 22 ਤਰੀਕ ਨੂੰ ਮੈਂ अर्ਲੀ ਮਾਰਨਿੰਗ ਦੀ ਆਪਣੇ ਹਰ ਤਰ੍ਹਾਂ ਰੁਟੀਨ ਦੀ ਤਰ੍ਹਾਂ ਆਪਣੀ ਦੁਕਾਨ ਵਧਾ ਕੇ ਘਰ ਜਾ ਰਿਹਾ ਹਾਂ ਸਰ ਠੀਕ ਹੈ ਸਰ ਮੇਰੇ ਸਰ ਮੇਰੇ ਘਰ ਨੂੰ ਦੋ ਦੋ ਰਸਤੇ ਪੈਂਦੇ ਆ ਇਹੋ ਰਸਤੇ ਸਾਡੀ ਕੁੱਤੇ ਬੜੇ ਹੁੰਦੇ ਤੇ ਮੈਂ ਅਚਾਨਕ ਮਨ ਲੁ ਲਗਾਤਾਰ ਕਰੀ ਦੋ ਤਿੰਨ ਵਾਰੀ ਉਹ ਰਸਤੇ 'ਚ ਨੰਗ ਜਾਣਾ ਠੀਕ ਹੈ ਸਰ ਇੱਕ ਬੰਦਾ ਫੋਨ ਤੇ ਗੱਲ ਕਰ ਰਿਹਾ ਸਰ ਠੀਕ ਹੈ ਸਰ ਮੂੰਹ ਉਹਦਾ ਮਾਸਕ ਨਾਲ ਕਵਰਿਆ ਸਿਰ ਤੇ ਨੇ ਪਰਨਾਏ ਬੰਨਿਆ ਠੀਕ ਹੈ ਸਰ ਰਾਤ ਹੋਣ ਕਰਕੇ ਟਰਾਂਸਫਾਰਮਰ ਲੱਗ ਗਿਆ ਜੀ ਤੁਸੀਂ ਜਾ ਕੇ ਮੌਕਾ ਦੇਖ ਸਕਦੇ ਜੀ ਠੀਕ ਹੈ ਜੀ ਹੁਣ ਮੈਨੂੰ ਲੋਕਾਂ ਨੇ ਸੀਸੀਟੀਵੀ ਤੇ ਵਿਖਾਣੇ ਨਹੀਂ ਜੀ ਠੀਕ ਹੈ ਨਾ ਆਪਾਂ ਕਿਹ ਕੋ ਜਾਣੇ ਕਿਉਂਕਿ ਕੋਈ ਕਿਹਦੇ ਸਿਆਪੇ 'ਚ ਨਹੀਂ ਪਿੰਦਾ ਤੁਸੀਂ ਉਹ ਪੁਲਸ ਦਾ ਕੰਮ ਹੈ ਜੀ ਹੁਲ ਸਿੰਘ ਇਕੁਇਰੀ ਕਰੇ ਸਰ ਬਾਕੀ ਸਰ ਜੇ ਮੈਨੂੰ ਮੇਤੇ ਗੋਲੀ ਚੱਲਦੀ ਫਿਰ ਇਹਨਾਂ ਨੇ ਯਕੀਨ ਕਰਨਾ ਹੀ ਬੰਦੇ 'ਤੇ ਕਿੰਨੇ ਲੋਕ ਸਨ ਸਰ ਦੋ ਬੰਦੇ ਸੀ ਜੀ ਕੱਤੇ ਸਨ ਸਰ ਮੈਂ ਨਹੀਂ ਵੇਖੀ ਨਾ ਤੁਰ ਕੇ ਹੀ ਇੱਕ ਬੰਦਾ ਸਾਈਡ ਤੇ ਖਲੋਤਾ ਹੀ ਠੀਕ ਹੈ ਜੀ ਅਚਾਨਕ ਜਦੋਂ ਮੈਂ ਆਪਣੀ ਐਕਟਿਵਾ ਦਾ ਮੋੜ ਪਾ ਲਾ ਸੂਰਜਮਣੀ ਨੂੰ ਮੋੜ ਮੋੜਦਾ ਜੀ 프리ਟਾਈਮ ਨੂੰ ਅੰਦਰ ਜਾਂਦਾ ਜੀ ਠੀਕ ਹੈ ਬਾਹਰ ਇਧਰਲੇ ਪਾਸੇ ਪੈ ਲਈਆਂ ਜੀ ਮੈਂ ਜਦੋਂ ਘਰ ਦੇ ਆਪਣਾ ਜਾ ਰਿਹਾ ਮੈਂ ਆਪਣਾ ਸਰ ਮੈਨੂੰ ਪਤਾ ਥੋੜੀ ਮੇਤੇ ਕੋਈ ਕੰਮ ਹੋਣਾ ਸਰ ਮੈਂ ਤੇਰ ਮਾਨਾ ਜਾ ਰਿਹਾ ਮੇਰੇ ਕੋਈ ਹਥਿਆਰ ਨਹੀਂ ਮੈਂ ਕੁਛ ਨਹੀਂ ਜੀ ਮੈਂ ਇਕੱਲਾ ਬੰਦਾ ਠੀਕ ਹੈ ਜੀ ਜਾਂਦਾ ਉਹ ਮੋੜ ਤੇ ਉਹਨਾਂ ਨੇ ਅਚਾਨਕ ਮੇਰੀ ਐਕਟਿਵਾ ਦੇ ਅੱਗੇ ਖਲੋ ਗਿਆ ਬੰਦਾ ਮੈਂ ਸਰ ਘਬਰਾ ਗਿਆ ਮੈਨ ਉਹਨਾਂ ਸਰ ਮੈਨੂੰ ਕੋਈ ਮਤਲਬ ਇੱਕੋ ਦਾ ਇੱਕੋ ਗੱਲ ਸ਼ੁਰੂਆਤ ਹੀ ਗੱਲ ਤੋਂ ਅਸੀਂ ਸ਼ੁਰੂ ਕੀਤੀ ਹੈ ਕਿ ਜਿਹੜਾ ਤੂੰ ਆਪਣੇ ਭਰਾਵਾਂ ਦੇ ਕੇਸ ਕੀਤਾ ਵਾ ਉਹ ਚੁੱਪ ਕਰਕੇ ਕੇਸ ਵਾਪਸ ਲੈ ਲੈ ਠੀਕ ਹੈ ਤਾਂ ਜੋ ਤੂੰ ਆਪਣੀ ਸਾਲੀ ਠੀਕ ਹੈ ਜੀ ਜਿਹੜੀ ਤੇਰੀ ਸਾਲੀ ਦੇ ਤੂੰ ਬਖਾਸਤਾਂ ਮਤਲਬ ਦੇ ਰਿਆਂ ਵਾ ਜਿਹੜੀ ਤੂੰ ਉਹਨੂੰ ਕੇਸ ਦੇ ਵਿੱਚ ਮਤਲਬ ਸ਼ਾਮਲ ਕਰਾ ਰਿਆਂ ਵਾ ਜਿਵੇਂ ਨਾਮਜ਼ਦ ਕਰਾਉਣ ਦੀ ਕੋਸ਼ਿਸ਼ ਕਰ ਰਿਆਂ ਵਾ ਠੀਕ ਹੈ ਉਹ ਕੇਸ ਤੋਂ ਬਾਜ਼ ਆ ਜਾ ਨਹੀਂ ਤੇ ਤੈਨੂੰ ਤੇ ਤੇਰੇ ਪਰਿਵਾਰ ਨੂੰ ਮਾਰ ਦਿੱਤਾ ਜਾਏਗਾ ਤੇ ਮੈਨੂੰ ਉਹਨਾਂ ਨੇ ਬੰਦਿਆਂ ਨੇ ਪਿਸਤੌਲ ਕੱਢ ਕੇ ਜੀ ਇੱਕ ਬੰਦੇ ਦੇ ਪਿੱਛੇ ਪਿਸਤੌਲ ਲੱਗੀ ਜੀ ਉਹਨੇ ਸਿਰਫ ਕੱਢਿਆ ਕਹਿੰਦਾ ਅੱਜ ਨੂੰ ਐਦਾ ਕਰਕੇ ਸਮਝਾਉਣਾ ਹੀ ਆ ਠੀਕ ਹੈ ਤੇ ਤੁਰ ਇੰਨੀ ਵੀ ਗਰੰਟੀ ਹੈ ਸਰ ਐਮ ਐਸ ਫੈਸ਼ਨ ਫੋਰਐਵਰ ਦੇ ਨਾਮ ਦੀ ਇੰਸ਼ੋਰੈਂਸ ਸਾਬਤ ਹੋ ਜੇ ਸਿਰਫ ਆਨਲਾਈਨ ਕੰਮ ਹੈ ਜੀ ਐਮ ਐਸ ਫੈਸ਼ਨ ਫੋਰਐਵਰ ਬ੍ਰਾਂਚ ਨੰਗਲੀ ਦੀ ਜੇ ਇੰਸ਼ੋਰੈਂਸ ਸਾਬਤ ਹੋ ਜੇ ਤੇ ਮੈਂ ਸਾਰਾ ਸਾਰਾ ਕੇਸ ਵਾਪਸ ਲਵਾਵਾਂਗਾ ਇਨਾਂ ਕੋ ਹੱਥ ਜੋੜ ਕੇ ਪੈਰੀ ਹੱਥ ਲਾ ਕੇ ਮਾਫੀ ਮੰਗਾਗਾ ਤੇ ਚੌਂਕ ਵਿੱਚ ਨੰਗਾ ਕਰਕੇ ਖੜਾ ਹੋਵਾਂਗਾ ਮੇਰੇ ਸਾਰੇ ਪਰਿਵਾਰ ਚੁੱਤਰ ਮਾਰਿਓ ਹੈਲੋ ਫੰਕਸ਼ਨ ਸੀਗਾਲ ਜੀ ਸਾਸੀ ਰੱਗਿਆ ਲੈ ਕਬੀ ਜਿੰਗਾ ਜਰਾ ਪਤਾ ਕਰਾਓ ਹਾਂਜੀ ਸਾਹਿਬ ਜੀ ਮੀਹੋਗੋਮੇ ਸਟਰੀਕ ਆਪਣੇ ਕੋਲ ਮਟਰਾ ਹੈ ਰੀਤੀ ਰੋਲਾ ਜਨਾਬੇ ਲੜਕੀ ਜਨਾਬੇ ਉਹਨਾਂ ਉਹਨਾਂ ਵਿੱਚ ਮਦਈ ਜਿਹਨੇ ਕੰਪਲੇਨ ਦਿੱਤੀ ਹੈ ਉਹਦਾ ਨਾਮ ਗੁਰਸ਼ਰਨਜੀਤ ਸਿੰਘ ਹੈ ਤੇ ਉਹਦੀ ਉਹਨੇ ਇਹਨਾਂ ਤੇ ਇੱਕ ਗੁਰਪ੍ਰੀਤ ਸਿੰਘ ਹੈਗਾ ਸਾਡੇ ਵਾਲੇ ਜੀਜਾ ਤੇ ਕਿੰਨਾ ਚੋਂ ਦੋਸ਼ਿਆ ਤੇ ਨੇ ਅਮੇ ਥਾਨੇ ਕੰਬੋ ਚ ਪਹਿਲਾਂ ਅਲਰੇਡੀ ਇੱਕ ਕੰਪਲੇਨ ਐਫਆਈਆਰ ਡੈੱਟ ਹੋਈ ਹੈ ਉਹਦੇ ਰਿਗਾਰਡਿੰਗ ਉਹਨੇ ਉਹ ਕੰਪਲੇਨ ਅਜੇ ਮੰਡ ਉਹ ਅੱਪ ਪੱਤਲ ਦਸ ਸਾਲ ਚੱਲਦਾ ਆਵਾ ਹਾਂਜੀ ਹਾਂਜੀ ਜੀ ਤੇ ਉਹ 22 ਤਰੀਕ ਨੂੰ ਐਸੀ ਮਿੰਨੀ ਉਹਨੇ ਉਹ ਆਪਣੇ ਘਰ ਜਾ ਰਿਹਾ ਸੀਗਾ ਜਰ ਸਿੰਘ ਚੌਥਤ ਉਹ ਨੂੰ ਦੋ ਲੜਕੀਆਂ ਨੇ ਪਿਸਤਲ ਵਗਲਾਂ ਪੋਚ ਰੱਖਿਆ ਆਵਲਦੇ ਫੋੜ ਕੇ ਕਹਿਣ ਮਤਬਰ ਜੀ ਕਿ ਤੂੰ ਵੀ ਹੰਨਾ ਕੰਪਰਮਾਈਜ਼ ਕਰ ਲੈ ਜਿਹੜਾ ਕੇਸ ਨਾਲ ਇਹ ਆ ਗਿਆ ਹਾਂਜੀ ਹਾਂਜੀ ਅਨਸਰ ਆ ਗਿਆ ਉਹ ਇੱਥੇ ਸ਼ੱਕ ਕਰਤਾ ਨੇ ਵੀ ਲੋ ਦਾ ਤੇ ਗੋਰ ਪੇਸੈਂਜਰ ਕਿ ਆਪਾਂ ਨਿੱਦੀ ਰੋੜਾ ਨੂੰ ਕੱਲ ਬੁਲਾਇਆ ਸੀ ਬੈਠ ਕੇ ਕਾਉਂਸਲਿੰਗ ਕਰਾਈ ਸੀ ਗੁਰਪ੍ਰੀਤਮ ਕੈਂਪ ਹੋਇਆ ਉਹਨਾਂ ਨੂੰ ਦੋਨੋਂ ਪਾਰਟੀਆਂ ਦੇ ਸਪਸਟੈਂਟ ਦੇ ਨਾਲ 2 ਜੂਨ ਤੱਕ ਸਮਾ ਲਿਆ ਵਾ ਫਿਰ ਆਪਾਂ ਉਸ ਤੋਂ ਬਾਅਦ ਪ੍ਰੈਸ ਸਟੇਟਮੈਂਟ ਪਰ ਕੀ ਲੱਗਦਾ ਲੱਗਦਾ ਕਿ ਸਰ ਤੁਹਾਨੂੰ ਜਿਹੜਾ ਆਪਸੀ ਇਹਨਾਂ ਦੇ ਜਲਦੀ ਵੀ ਰੰਦੂ ਸੀ ਇੱਕ ਤੱਕ ਜਲਦੀ ਹੋ ਗਈ ਕਿਉਂਕਿ ਆਪਣੇ ਵੱਲੋਂ ਕਿਉਂਕਿ ਉਹ ਇਨੀਸ਼ੀਏਸ਼ਨ ਲਾਂਦਾ ਉੱਤੇ ਇਨੀਸ਼ੀਏਸ਼ਨ ਲਾਂਦਾ ਦੇਖੋ ਇਹ ਤੇ ਆਪਾਂ ਉੱਥੇ ਜਾ ਕੇ ਮੌਕੇ ਤੇ ਦੇਖਾਂਗੇ ਚੈੱਕ ਕਰਾਂਗੇ ਕਿ ਉੱਥੇ ਕੋਈ ਜਿੱਥੇ ਇਨਸੀਡੈਂਟ ਕੈਂਡ ਹੈ ਕੋਈ ਰੈਂਸ ਕੈਂਡ ਹੈ ਉੱਥੇ ਕੋਈ ਸੀਸੀਟੀਵੀ ਜਾਂ ਕੋਈ ਐਵਿਡੈਂਸ ਹੈਗੀ ਹਾਂ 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 ਇਹ ਸਚਾਈ ਹੈਗੀ ਇਹ ਦੇ ਜੇ ਦੋਸ਼ੀ ਬਣ ਬਾਏ ਤਾਂ ਉਹ ਸਭ ਜੋ ਜੋ ਵੀ ਅਕੋਰਡਿੰਗ ਟੂ ਲਾ ਬੰਦੀ ਹੋਏਗੀ ਫਿਰ ਉਸ ਤੋਂ ਦਾਪਸ ਹੋਊਗਾ ਲਾਵਾਂਗੇ ਕਾਨੂੰਨੀ ਤਰ੍ਹਾਂ ਲਾਵਾਂਗੇ ਮਿੰਨਾਂ ਲਈ ਸੀਗਾ ਸਤਿ ਸ਼੍ਰੀ ਅਕਾਲ